DD Punjabi ਦਾ ਪ੍ਰੋਗਰਾਮ ਖੇਡ ਸੰਸਾਰ ਵੇਖ ਰਹੇ ਸਾਰੇ ਹੀ ਦਰਸ਼ਕਾਂ ਦਾ ਬਹੁਤ-ਬਹੁਤ ਸਵਾਗਤ ਹੈ। ਖੇਡ ਸੰਸਾਰ ਪ੍ਰੋਗਰਾਮ ਦੇ ਵਿੱਚ ਗੱਲ ਅੱਜ ਖੇਡਾਂ ਦੀ ਦੁਨੀਆ ਨਾਲ ਸੰਬੰਧਿਤ ਇੱਕ ਅਹਿਮ ਨੁਕਤੇ ਦੀ ਕਰ ਰਹੇ ਹਾਂ। ਖੇਡਾਂ ਦੀ ਦੁਨੀਆ ਮਨੁੱਖੀ ਜੀਵਨ ਨੂੰ ਪਰਿਭਾਸ਼ਿਤ ਵੀ ਕਰਦੀ ਹੈ, ਸੇਧ ਵੀ ਦਿੰਦੀ ਹੈ ਤੇ ਸਾਡੀ ਆਮ ਜ਼ਿੰਦਗੀ ਜਿਹੜੀ ਹੈ ਖੇਡਾਂ ਦੀ ਦੁਨੀਆ ਤੋਂ ਕਾਫੀ ਪ੍ਰੇਰਨਾ ਲੈਂਦੀ ਹੈ। ਖਾਸ ਕਰ ਜੇਕਰ ਆਪਾਂ ਗੱਲ ਕਰੀਏ ਐਥਲੈਟਿਕਸ ਦੀ ਖੇਡ ਦੀ, ਜੋ ਕਿ ਮਨੁੱਖ ਨੂੰ ਅੱਗੇ ਵਧਣਾ, ਤਮਾਮ ਚੁਣੌਤੀਆਂ ਨੂੰ ਪਾਰ ਕਰਨਾ ਸਿਖਾਉਂਦੀ ਹੈ। ਐਥਲੈਟਿਕਸ ਦੀ ਖੇਡ ਦੇ ਵੱਖ-ਵੱਖ ਪਹਿਲੂ ਬਾਰੇ ਅੱਜ ਜਾਣਕਾਰੀ ਹਾਸਲ ਕਰਾਂਗੇ। ਗੱਲਬਾਤ ਕਰਾਂਗੇ ਇੱਕ ਅਜਿਹੀ ਨਾਮਵਰ ਸ਼ਖਸੀਅਤ ਦੇ ਨਾਲ ਜੋ ਐਥਲੈਟਿਕਸ ਦੀ ਖੇਡ ਦੇ ਨਾਲ ਲੰਮੇ ਸਮੇਂ ਤੋਂ ਜੁੜੇ ਹੋਏ ਨੇ ਤੇ ਵਿਸ਼ਾਲ ਤਜਰਬਾ ਇਸ ਖੇਡ ਦਾ ਰੱਖਦੇ ਨੇ। ਅੱਜ ਗੱਲਬਾਤ ਕਰਨ ਦੇ ਲਈ, ਐਥਲੈਟਿਕਸ ਸੰਬੰਧੀ ਸਾਨੂੰ ਜਾਣਕਾਰੀ ਦੇਣ ਲਈ ਸਾਡੇ ਸਟੂਡੀਓਜ਼ ਵਿੱਚ ਮੌਜੂਦ ਨੇ ਸਰਬਜੀਤ ਸਿੰਘ ਹੈਪੀ, ਇੰਟਰਨੈਸ਼ਨਲ ਐਥਲੈਟਿਕਸ ਕੋਚ। ਇਹਨਾਂ ਦੇ ਨਾਲ ਗੱਲਬਾਤ ਕਰਾਂਗੇ, ਇਹਨਾਂ ਕੋਲੋਂ ਵਡਮੁੱਲੀ ਜਾਣਕਾਰੀ ਹਾਸਲ ਕਰਾਂਗੇ। ਸਭ ਤੋਂ ਪਹਿਲਾਂ ਸਰਬਜੀਤ ਸਿੰਘ ਹੈਪੀ ਜੀ, ਆਪ ਜੀ ਦਾ ਬਹੁਤ-ਬਹੁਤ ਸਵਾਗਤ ਕਿ ਤੁਸੀਂ ਆਪੋ ਆਪਣੇ ਰੁਝੇਵਿਆਂ ਚੋਂ ਸਮਾਂ ਕੱਢਿਆ, ਤੁਹਾਡਾ ਬਹੁਤ-ਬਹੁਤ ਧੰਨਵਾਦ ਤੇ ਤੁਹਾਡਾ ਸਟੂਡੀਓਜ਼ ਵਿੱਚ ਆਉਣ ਤੇ ਅਸੀਂ ਸ਼ੁਕਰਾਨਾ ਅਦਾ ਕਰਦੇ ਹਾਂ।
ਸਤਿ ਸ਼੍ਰੀ ਅਕਾਲ ਜੀ। Doordarshan ਦੇ ਸਾਰੇ ਦਰਸ਼ਕਾਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।
ਜੀ, ਆਪਾਂ ਗੱਲ ਸ਼ੁਰੂ ਕਰਦੇ ਹਾਂ ਐਥਲੈਟਿਕਸ ਬਾਰੇ, ਪਰ ਪਹਿਲਾਂ ਤੁਹਾਡੇ ਬਾਰੇ ਥੋੜ੍ਹਾ ਜਾਣਨਾ ਚਾਹਾਂਗੇ ਕਿ ਤੁਸੀਂ ਸਾਨੂੰ ਆਪਣੇ ਪਿਛੋਕੜ ਬਾਰੇ ਥੋੜ੍ਹੀ ਜਾਣਕਾਰੀ ਦਿਓ।
ਮੈਂ ਜਲੰਧਰ ਦੇ ਵਿੱਚ ਹੀ ਮੇਰਾ ਘਰ ਆ ਜੀ, ਪਟੇਲ ਚੌਂਕ ਦੇ ਕੋਲ।
ਜੀ
ਇਸ ਤੋਂ ਪਹਿਲੇ ਸਾਡਾ ਕਿਤੇ ਪਿਛੋਕੜ ਦੇ ਵਿੱਚ ਸੁਣਿਆ ਹੀ ਆ ਕਿ ਜੌਹਲ ਬਲੇਨਾ ਦੇ ਕੋਲ ਪਿੰਡ ਸੀਗਾ, ਜੌਹਲ ਜਾਂ ਬਲੇਨਾ ਦੋਨਾਂ ਚੋਂ ਕੋਈ ਸੀਗਾ ਪਿੰਡ।
ਜੀ ਜੀ ਜੀ
ਅਤੇ ਬਜ਼ੁਰਗ ਕਾਫੀ ਸਾਲ ਪਹਿਲਾਂ ਹੀ ਇੱਥੇ 1932 ਦੇ ਵਿੱਚ ਹੀ ਆ ਗਏ ਸੀ ਸ਼ਹਿਰ ਦੇ ਵਿੱਚ।
ਜੀ।
ਅਤੇ ਇੱਦਾਂ ਹੀ ਫਿਰ ਹੌਲੀ ਹੌਲੀ ਅਸੀਂ ਪੜ੍ਹਨਾ ਸ਼ੁਰੂ ਕੀਤਾ। ਪੜ੍ਹਾਈ ਦੇ ਨਾਲ ਨਾਲ ਥੋੜ੍ਹਾ ਖੇਡਾਂ ਦਾ ਸ਼ੌਂਕ ਸੀਗਾ ਕਿ ਖੇਡਾਂ ਵੱਲ ਵੀ ਧਿਆਨ ਦੇਈਏ।
ਅੱਛਾ ਜੀ।
ਅਤੇ ਜਦੋਂ ਮੈਂ ਸਾਈਂ ਦਾਸ ਸਕੂਲ ਦੇ ਵਿੱਚ ਇੱਥੇ ਪੜ੍ਹਦਾ ਸੀਗਾ ਅਤੇ ਉੱਥੇ ਅਨਾਊਂਸਮੈਂਟ ਹੋਈ, ਜਿੱਦਾਂ ਪਹਿਲੇ ਸਕੂਲਾਂ ਦੇ ਵਿੱਚ ਅਨਾਊਂਸਮੈਂਟ ਹੁੰਦੀ ਹੁੰਦੀ ਸੀ ਕਿ ਜਿਨ੍ਹਾਂ ਨੇ ਸਪੋਰਟਸ ਦੇ ਵਿੱਚ ਭਾਗ ਲੈਣਾ ਉਹ ਆਪਣੇ ਨਾਮ ਲਿਖਾਓ, ਬਾਹਰ ਆਓ।
ਜੀ। ਹਾਂਜੀ।
ਅਤੇ ਜਿੱਦਾਂ ਹੀ ਮੈਂ ਨਾਮ ਲਿਖਾਉਣ ਗਿਆ ਅਤੇ ਜਿਹੜਾ ਸਾਡੀ ਟੀਮ ਦਾ ਕੋਈ ਕੈਪਟਨ ਸੀਗਾ ਉਦੋਂ, ਅਤੇ ਉਹ ਕਹਿੰਦਾ ਵੀ ਨਹੀਂ ਵੀ ਤੇਰਾ ਨਹੀਂ ਲਿਖਣਾ ਨਾਮ, ਹੈ ਨਾ। ਅਤੇ ਉਹਨੇ ਸਾਨੂੰ ਸਾਈਡ 'ਤੇ ਕਰ ਦਿੱਤਾ। ਉਸ ਤੋਂ ਬਾਅਦ ਫਿਰ ਅਸੀਂ ਪਤਾ ਕੀਤਾ ਕਿ ਕਿੱਥੇ ਟ੍ਰੇਨਿੰਗ ਹੁੰਦੀ ਹੈ।
ਜੀ
ਅਸੀਂ ਕਿਹਾ ਕੋਈ ਗੱਲ ਨਹੀਂ, ਅਸੀਂ ਵੀ ਹੁਣ ਕੁਛ ਕਰਕੇ ਦਿਖਾਉਣਾ ਹੈ ਨਾ।
ਜੀ ਜੀ।
ਅਤੇ ਅਸੀਂ ਗੁਰੂ ਗੋਬਿੰਦ ਸਿੰਘ ਸਟੇਡੀਅਮ ਲੱਭਿਆ ਅਤੇ ਸ਼੍ਰੀ ਰਤਨ ਚੰਦ ਜੀ ਉੱਥੇ ਕੋਚ ਸੀਗੇ ਅਤੇ ਉਹਨਾਂ ਕੋਲੋਂ ਸਿਖਲਾਈ ਲੈਣੀ ਸ਼ੁਰੂ ਕੀਤੀ। ਪਹਿਲੇ ਪਹਿਲੇ ਤਾਂ ਜਿੱਦਾਂ ਅਣਜਾਣੇ ਵਾਂਗ ਹੁੰਦਾ ਸੀ, ਜਾਂਦੇ ਜ਼ੋਰ ਨਾਲ ਦੌੜਨ, ਸਾਨੂੰ ਲੱਗਦਾ ਸੀ ਕਿ ਦੌੜ ਸਿਰਫ ਦੌੜਿਆ ਕਿ ਦੌੜਾਂਗੇ ਤਾਂ ਹੋ ਜਾਂਗੇ।
ਦੌੜਨਾ ਹੈ, ਠੀਕ ਹੈ ਜੀ।
ਫਿਰ ਹੌਲੀ ਹੌਲੀ ਪਤਾ ਲੱਗਾ ਇੱਦਾਂ ਹੀ ਬਸ ਫਿਰ ਹੌਲੀ ਹੌਲੀ ਮੈਂ ਵਾਕਿੰਗ ਇਵੈਂਟ ਕੀਤਾ ਪਹਿਲੇ, ਵਾਕ ਦੇ ਵਿੱਚੋਂ ਨੈਸ਼ਨਲ ਚੈਂਪੀਅਨ ਹੋਇਆ ਜੂਨੀਅਰ ਦੇ ਵਿੱਚੋਂ, ਤੇ ਹੌਲੀ ਹੌਲੀ ਫਿਰ ਰਤਨ ਚੰਦ ਕੋਚ ਸਾਹਿਬ ਚਲੇ ਗਏ, ਉਸ ਤੋਂ ਬਾਅਦ ਬਲਵੰਤ ਸਿੰਘ ਜੀ ਆਏ।
ਜੀ।
ਫਿਰ ਇੰਡੀਆ ਕੈਂਪ ਦੇ ਵਿੱਚ ਜਦੋਂ ਫਿਟਨੈਸ ਟ੍ਰਾਇਲ ਵਗੈਰਾ ਹੋਏ ਤਾਂ ਮੇਰੀ ਸਪ੍ਰਿੰਟ ਵੀ ਕਾਫੀ ਅੱਛੀ ਸੀ, ਤੇ ਉਸ ਤੋਂ ਬਾਅਦ ਮੈਂ ਸਪ੍ਰਿੰਟ ਸ਼ੁਰੂ ਕਰਤੀ ਕਿ ਇਹਨਾਂ ਦਾ ਕੋਈ ਨਾ ਮੇਲ ਨਹੀਂ ਹੈਗਾ, ਵਾਕਿੰਗ ਦਾ ਸਪ੍ਰਿੰਟ ਦਾ ਕੋਈ ਮੇਲ ਨਹੀਂ ਹੈਗਾ, ਪਰ ਪਤਾ ਨਹੀਂ ਕੁਦਰਤੀ ਸੀਗਾ ਕੁਛ। ਤੇ ਮੈਂ ਇੱਕ ਵਾਰੀ ਤਾਂ ਇੱਦਾਂ ਸੀ ਕਿ ਨਾਰਥ ਜ਼ੋਨ 'ਚੋਂ ਸਵੇਰੇ ਮੈਂ ਵਾਕਿੰਗ 'ਚੋਂ ਫਸਟ ਸੀ ਤੇ ਸ਼ਾਮ ਨੂੰ 100 ਦੀ ਰਿਲੇ 'ਚੋਂ ਫਸਟ ਸੀਗਾ।
ਜੀ।
ਤੇ ਜੇ ਕਿਸੇ ਨੂੰ ਦੱਸੀਏ ਤਾਂ ਇਹ ਮੇਲ ਜੋਲ ਨਹੀਂ ਬਣਦਾ। ਬਸ ਇੱਦਾਂ ਹੀ ਕਰਦੇ ਕਰਦੇ ਫਿਰ ਸੀਨੀਅਰ ਨੈਸ਼ਨਲ ਦੇ ਵਿੱਚੋਂ ਵੀ ਰਿਲੇ ਦੇ ਵਿੱਚੋਂ ਸਪ੍ਰਿੰਟ ਦੇ ਵਿੱਚ ਵੀ ਮੈਡਲ ਲਿਆ। ਤੇ ਇਸ ਦੌਰਾਨ ਮੇਰੇ ਥੋੜ੍ਹੀ ਇੰਜਰੀ ਆ ਗਈ ਸੀ ਤੇ ਇੱਕ ਐਕਸੀਡੈਂਟ ਹੋ ਗਿਆ ਸੀ, ਸਾਡੇ ਇੰਡੀਅਨ ਟੀਮ ਗਈ ਹੋਈ ਸੀ ਕੈਂਪ ਦੇ ਵਿੱਚ, ਤੇ ਉਹਦੇ ਵਿੱਚ ਸਾਡੇ ਬਲਵੰਤ ਸਿੰਘ ਕੋਚ ਸਾਹਿਬ ਉਹਨਾਂ ਦੀ ਡੈਥ ਹੋ ਗਈ ਸੀ, ਤੇ ਕੁਛ ਸਾਡੇ ਐਥਲੀਟ ਵੀ ਨਾਲ ਫਿਰੋਜ਼ਾਬਾਦ ਐਕਸੀਡੈਂਟ ਹੋਇਆ ਸੀ।
ਜੀ। ਜੀ।
ਤੇ ਉਸ ਤੋਂ ਬਾਅਦ ਮੇਰੇ ਇੰਜਰੀ ਸੀ ਤੇ ਕੁਛ ਬੱਚੇ ਮੈਨੂੰ ਕਹਿਣ ਲੱਗ ਪਏ, ਜਿਹੜੇ ਬੱਚੇ ਕਿ ਮੇਰੇ ਨਾਲ ਦੇ ਫਰੈਂਡ ਹੀ ਸੀਗੇ, ਕਿ ਸਾਡੇ ਟ੍ਰੇਨਿੰਗ ਸ਼ਡਿਊਲ ਦੇਖ ਲੈ ਥੋੜ੍ਹਾ ਜਿਹਾ, ਹੈ ਨਾ।
ਜੀ।
ਤੇ ਉਹ ਮੈਂ ਉਹਨਾਂ ਨੂੰ ਟ੍ਰੇਨਿੰਗ ਥੋੜ੍ਹਾ ਥੋੜ੍ਹਾ ਦੇਣ ਲੱਗ ਪਿਆ, ਉਹਨਾਂ ਦੀ ਪਰਫੋਰਮੈਂਸ ਚੰਗੀ ਹੋਣ ਲੱਗ ਪਈ, ਤੇ ਮੈਂ ਹੌਲੀ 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 ਉਹਨਾਂ ਦੇ ਨਾਲ ਜੁੜਦਾ ਜੁੜਦਾ ਬਸ ਐਥਲੈਟਿਕਸ ਦਾ ਕੋਚ ਬਣ ਗਿਆ।
ਜੀ ਜੀ ਜੀ। ਸੋ ਇੱਕ ਗੱਲ ਤਾਂ ਸਪਸ਼ਟ ਹੈ ਕਿ ਸ਼ੁਰੂਆਤੀ ਮੁੱਢਲੇ ਪੜਾਅ ਤੋਂ ਹੀ ਤੁਹਾਡਾ ਰੁਝਾਨ ਖੇਡਾਂ ਵੱਲ ਰਿਹਾ, ਖਾਸ ਤੌਰ ਤੇ ਐਥਲੈਟਿਕਸ ਵੱਲ। ਤੇ ਐਥਲੈਟਿਕਸ ਦੇ ਵਿੱਚ ਜੇਕਰ ਆਪਾਂ ਥੋੜ੍ਹਾ ਹੋਰ ਤਫਸੀਲ ਵਿੱਚ ਗੱਲ ਕਰੀਏ ਤਾਂ ਇਹਦੇ ਵਿੱਚ ਟਰੈਕ ਅਤੇ ਫੀਲਡ ਵੰਨਗੀਆਂ ਹੁੰਦੀਆਂ ਨੇ। ਸੋ ਜਿਵੇਂ ਤੁਸੀਂ ਦੱਸਿਆ, ਤੁਹਾਡਾ ਟਰੈਕ ਵਾਲੇ ਪਾਸੇ ਰੁਝਾਨ ਜਿਹੜਾ ਉਹ ਬਣਨਾ ਸ਼ੁਰੂ ਹੋ ਗਿਆ ਸੀ। ਸੋ ਟਰੈਕ ਦੇ ਵਿੱਚ ਤੁਹਾਡੀ ਮੁਹਾਰਤ ਜਿਹੜੇ ਆਪਾਂ ਮੰਨ ਕੇ ਚੱਲਦੇ ਕਿ ਟਰੈਕ ਦੇ ਵਿੱਚ ਤੁਸੀਂ ਜੁੜੇ।
ਹਾਂਜੀ, ਪਹਿਲੇ ਪਹਿਲੇ ਮੇਰੇ ਕੋਲ ਲੌਂਗ ਜੰਪ ਤੇ ਹਾਈ ਜੰਪ ਦੇ ਵੀ ਵਧੀਆ ਐਥਲੀਟ ਰਹੇ।
ਜੀ ਜੀ
ਇੰਟਰ ਯੂਨੀਵਰਸਿਟੀ ਦੇ ਵਿੱਚ ਮੇਰੇ ਕੋਲ ਸ਼ਮਸ਼ੇਰ ਪ੍ਰਤਾਪ ਸੀ, ਜੋ ਕਿ ਰਣਜੀਤ ਸਿੰਘ ਅਵਾਰਡੀ ਵੀ ਹੈ। ਲੌਂਗ ਜੰਪ ਦੇ ਵਿੱਚ ਉਹ 3-4 ਸਾਲ ਆਲ ਇੰਡੀਆ ਇੰਟਰ ਯੂਨੀਵਰਸਿਟੀ ਦਾ ਬੈਸਟ ਐਥਲੀਟ ਰਿਹਾ। ਉਸ ਤੋਂ ਬਾਅਦ ਨੈਸ਼ਨਲ ਗੇਮਸ ਦੇ ਵਿੱਚ ਵੀ ਉਹਨਾਂ ਦੇ ਮੈਡਲ ਆ। ਤੇ ਪਰ ਹੌਲੀ ਹੌਲੀ ਫਿਰ ਮੈਂ ਸੋਚਿਆ ਕਿ ਸਾਨੂੰ ਕਿਉਂ ਨਾ ਮੈਂ ਇੱਕ ਇਵੈਂਟ 'ਤੇ ਜ਼ਿਆਦਾ ਧਿਆਨ ਦੇਵਾਂ, ਤੇ ਮੈਂ ਫਿਰ ਟਰੈਕ ਦੇ ਵੱਲ ਹੋਰ ਆ ਗਿਆ, ਕਿਉਂਕਿ ਟੈਕਨੀਕਲ ਬਹੁਤ ਇਵੈਂਟ ਆ, ਉਹਦੇ ਵਿੱਚ ਤੁਸੀਂ ਜ਼ਿਆਦਾ ਬੱਚਿਆਂ ਨੂੰ ਟ੍ਰੇਨਿੰਗ ਨਹੀਂ ਕਰਵਾ ਸਕਦੇ। ਫਿਰ ਉਸ ਤੋਂ ਬਾਅਦ ਮੈਂ 100 ਮੀਟਰ, 200 ਮੀਟਰ, 400 ਤੇ 800 ਤੱਕ ਮਿਡਲ ਡਿਸਟੈਂਸ ਦੇ ਵਿੱਚ ਕੰਮ ਕੀਤਾ। ਉਸ ਤੋਂ ਪਹਿਲੇ ਹਡਲਸ ਦੇ ਵਿੱਚ ਵੀ ਮੇਰੇ ਕਾਫੀ ਇੰਡੀਆ ਲੈਵਲ 'ਤੇ ਵੀ ਮੈਡਲ ਰਹੇ ਨੇ।
ਜੀ
ਸਤਿੰਦਰ ਮੁੰਡਾ ਏਸ਼ੀਆ ਦੇ ਵਿੱਚੋਂ ਮੈਡਲ ਸੀਗਾ ਉਹਦਾ, ਇੰਟਰ ਯੂਨੀਵਰਸਿਟੀ ਦੇ ਵਿੱਚੋਂ ਮੈਡਲ ਸੀਗਾ। ਪਰ ਜੇ ਤੁਸੀਂ ਕੁਛ ਚੰਗਾ ਕਰਨਾ ਹੋਵੇ ਤਾਂ ਤੁਹਾਨੂੰ ਇੱਕ ਗਰੁੱਪ ਫੜਨਾ ਪੈਂਦਾ। ਫਿਰ ਹੌਲੀ ਹੌਲੀ ਮੈਂ ਹੁਣ ਜ਼ਿਆਦਾਤਰ ਸਪ੍ਰਿੰਟ ਤੋਂ ਲੈ ਕੇ ਮਿਡਲ ਡਿਸਟੈਂਸ ਤੱਕ ਕੰਮ ਕਰਦਾ ਹਾਂ।
ਜੀ। ਇੱਕ ਆਪਾਂ ਆਪਣੇ ਦਰਸ਼ਕਾਂ ਦੀ ਜਾਣਕਾਰੀ ਲਈ ਜੇਕਰ ਆਪਾਂ ਗੱਲ ਕਰੀਏ, ਐਥਲੈਟਿਕਸ ਬਾਰੇ ਸਾਡੇ ਦਰਸ਼ਕ ਜਾਣਦੇ ਹੋਣਗੇ ਕਿਸ ਤਰ੍ਹਾਂ ਦੇ ਮੁਕਾਬਲੇ ਹੁੰਦੇ ਨੇ, ਪਰ ਕਈ ਵਾਰੀ ਸਾਡੇ ਦਰਸ਼ਕਾਂ ਨੂੰ, ਬਹੁਤ ਸਾਰੇ ਲੋਕਾਂ ਨੂੰ ਟਰੈਕ ਅਤੇ ਫੀਲਡ ਦਾ ਫਰਕ ਜੇ ਆਪਾਂ ਦੱਸਣਾ ਹੋਵੇ ਕਿ ਟਰੈਕ ਵਿੱਚ ਕਿਹੜੇ ਮੁਕਾਬਲੇ ਹੁੰਦੇ ਤੇ ਫੀਲਡ ਵਿੱਚ ਕਿਹੜੇ ਹੁੰਦੇ, ਕਿਉਂਕਿ ਇਹ ਨਾਂ ਅਕਸਰ ਇਕੱਠੇ ਬੋਲੇ ਜਾਂਦੇ ਨੇ, ਟਰੈਕ ਐਂਡ ਫੀਲਡ।
ਹਾਂ,
ਸੋ ਆਪਾਂ ਸੌਖੇ ਲਫ਼ਜ਼ਾਂ 'ਚ ਦੱਸੀਏ ਤਾਂ ਟਰੈਕ ਦੇ ਮੁਕਾਬਲੇ ਕਿਹੜੇ ਤੇ ਫੀਲਡ ਵਾਲੇ ਕਿਹੜੇ ਹੁੰਦੇ ਨੇ?
ਟਰੈਕ ਦੇ ਵਿੱਚ ਜਿਹੜੇ ਇਵੈਂਟ ਹੁੰਦੇ ਆ, ਜਿੱਦਾਂ 100 ਮੀਟਰ ਹੋ ਗਈ, 200 ਜਾਂ ਹਰਡਲਸ ਹੋ ਗਈਆਂ, ਜਿਹੜੇ ਵੀ ਟਰੈਕ ਦੇ ਵਿੱਚ ਦੌੜਾਂ ਹੀ ਹੁੰਦੀਆਂ ਲਗਭਗ।
ਜੀ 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 ਜੀ
ਤੇ ਉਸ ਤੋਂ ਇਲਾਵਾ ਫੀਲਡ ਦੇ ਵਿੱਚ ਜੰਪਸ ਆ ਜਾਂਦੇ ਆ, ਤੁਹਾਡੇ ਥਰੋਇੰਗ ਇਵੈਂਟ ਆ ਜਾਂਦੇ ਆ, ਸ਼ਾਰਟ ਪੁੱਟ ਹੋ ਗਿਆ, ਜੈਵਲਿਨ ਹੋ ਗਈ, ਹੈਮਰ ਥਰੋ ਹੋ ਗਿਆ, ਪੋਲ ਵਾਲਟ ਹੋ ਗਿਆ। ਇਸ ਤੋਂ ਇਲਾਵਾ ਵੀ ਟਰੈਕ ਐਂਡ ਫੀਲਡ ਤੋਂ ਬਾਅਦ ਆ ਜਾਂਦੀਆਂ ਰੋਡ ਰੇਸ ਵੀ ਆ ਜਾਂਦੀਆਂ ਇਹਦੇ ਵਿੱਚ, ਜਿਹਦੇ ਵਿੱਚ ਕਈ ਵਾਰੀ ਵਾਕਿੰਗ ਰੋਡ 'ਤੇ ਆ ਜਾਂਦੀ ਹੈ, ਟਰੈਕ ਦੇ ਵਿੱਚ ਵੀ ਹੋ ਜਾਂਦੀ ਹੈ, ਅਤੇ ਰੋਡ ਰੇਸ ਦੇ ਵਿੱਚ ਕ੍ਰੋਸ ਕੰਟਰੀ ਤੋਂ ਲੈ ਕੇ ਮੈਰਾਥਨ ਤੱਕ, ਵਾਕਿੰਗ ਇਵੈਂਟ ਤੱਕ, ਇਹ ਸਾਰੇ ਇਵੈਂਟ ਉਹਦੇ ਵਿੱਚ ਕਰਵਾਏ ਜਾਂਦੇ ਨੇ।
ਜੀ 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 ਜੀ। ਜੇ ਆਪਾਂ ਗੱਲ ਕਰੀਏ ਕਿ ਤੁਹਾਡਾ ਸ਼ੁਰੂਆਤ ਕਿਵੇਂ, ਤੁਹਾਡੇ ਇਸ ਬਾਰੇ ਵਿਚਾਰ ਕਿਵੇਂ ਆਇਆ ਕਿ ਮੈਂ ਕੋਚਿੰਗ ਵਾਲੇ ਪਾਸੇ ਤੁਰਨਾ ਹੈ ਜਾਂ ਇਸ ਪੱਖ 'ਚ ਆਪਣਾ ਯੋਗਦਾਨ ਪਾਉਣਾ ਹੈ, ਉਹ ਸ਼ੁਰੂਆਤ ਕਿਵੇਂ ਹੋਈ?
ਸ਼ੁਰੂਆਤ ਇਹੀ ਹੋਈ ਕਿ ਕਈ ਵਾਰੀ ਸਾਨੂੰ ਬੱਚੇ ਦੇ ਨਾ ਟੈਲੈਂਟ ਦਾ ਪਤਾ ਨਹੀਂ ਲੱਗਦਾ, ਅਤੇ ਜੇ ਅਸੀਂ ਇੱਕ ਕੋਚ ਕੋਲ ਜਾਂਦੇ ਹਾਂ, ਉਹ ਉਹੀ ਇਵੈਂਟ ਕਰਵਾਈ ਜਾਂਦਾ ਜਿਹਦੀ ਉਹਦੇ ਕੋਲ ਮਹਾਰਤ ਹੁੰਦੀ ਆ।
ਜੀ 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 ਜੀ
ਅਤੇ ਜਦੋਂ ਮੈਂ ਸ਼ੁਰੂਆਤ ਕੀਤੀ ਤਾਂ ਮੈਨੂੰ ਹੌਲੀ ਹੌਲੀ ਜਿੱਦਾਂ ਮਤਲਬ ਕੋਈ ਵੀ ਚੀਜ਼ ਆ, ਮੈਂ ਕਹਿੰਦਾ ਕੋਈ ਵੀ ਡਿਊਟੀ ਹੈ ਨਾ, ਚਾਹੇ ਉਹ ਗੱਡੀ ਦੀ ਡਰਾਈਵਿੰਗ ਕਰਦਾ ਆ ਬੰਦਾ, ਚਾਹੇ ਉਹ ਡਾਕਟਰ ਆ, ਚਾਹੇ ਉਹ ਚਾਹ ਬਣਾਉਣ ਵਾਲਾ, ਹਰ ਬੰਦੇ ਕੋਲ ਆਪਣਾ ਆਪਣਾ ਟੈਲੈਂਟ ਹੁੰਦਾ ਆ।
ਜੀ ਜੀ, ਬਿਲਕੁਲ।
ਅਤੇ ਪਰਮਾਤਮਾ ਜੇ ਉਸ ਨੂੰ ਉਸ ਟੈਲੈਂਟ ਦੇ ਕੰਮ 'ਤੇ ਲੈ ਜਾਂਦਾ ਹੈ, ਉਹ ਕਿਸ ਤਰ੍ਹਾਂ ਇੱਦਾਂ ਹੀ ਪਰਮਾਤਮਾ, ਜਿੱਦਾਂ ਮੈਂ ਪਹਿਲੇ ਦੱਸਿਆ ਕਿ ਐਕਸੀਡੈਂਟ ਹੋਇਆ ਅਤੇ ਮੈਨੂੰ ਹੌਲੀ ਹੌਲੀ ਮੈਂ ਜਦੋਂ ਟ੍ਰੇਨਿੰਗ ਕਰਵਾਈ ਅਤੇ ਉਹਦੇ ਰਿਜ਼ਲਟ ਜਦੋਂ ਆਉਣ ਲੱਗਦੇ ਆ ਨਾ ਤੁਹਾਨੂੰ, ਫਿਰ ਤੁਹਾਨੂੰ ਪਤਾ ਲੱਗਦਾ ਕਿ ਇਹ ਤੁਹਾਡੇ ਵਿੱਚ ਇਹ ਟੈਲੈਂਟ ਹੈਗਾ ਆ।
ਜੀ ਜੀ
ਅਤੇ ਬਸ ਇਸੇ ਤਰ੍ਹਾਂ ਫਿਰ ਕੋਚਿੰਗ ਸ਼ੁਰੂ ਹੋ ਗਈ ਸਾਡੀ।
ਜੀ। ਸੋ ਕੋਚਿੰਗ ਸ਼ੁਰੂ ਹੋ ਗਈ ਤੇ ਕੋਚਿੰਗ ਤੋਂ ਬਾਅਦ ਹੁਣ ਜੇਕਰ ਆਪਾਂ ਗੱਲ ਕਰੀਏ ਕਿ ਤੁਹਾਡੇ ਇੱਕ ਕੋਚ ਵਜੋਂ ਰੁਝੇਵੇਂ ਕਿਹੋ ਜਿਹੇ ਹੁੰਦੇ ਆ, ਤੁਹਾਡਾ ਦਿਨ ਦਾ ਨਿਤਨੇਮ ਜਿਹੜੀ ਪ੍ਰਕਿਰਿਆ ਉਹ ਕਿਸ ਤਰੀਕੇ ਦੀ ਚੱਲਦੀ ਹੈ, ਕਿੰਨਾ ਸਮਾਂ ਤੁਹਾਨੂੰ ਬਿਤਾਉਣਾ ਪੈਂਦਾ ਹੈ ਇੱਕ ਕੋਚ ਵਜੋਂ ਮੈਦਾਨ ਵਿੱਚ ਖਿਡਾਰੀਆਂ ਨੂੰ ਨਿਖਾਰਦੇ ਹੋਏ?
ਇਹ ਮੈਨੂੰ ਲੱਗਦਾ ਕਿ ਪੂਰਾ ਦਿਨ ਹੀ ਲੱਗ ਜਾਂਦਾ, ਕਿਉਂਕਿ ਪਹਿਲੇ ਬੱਚੇ ਘੱਟ ਹੁੰਦੇ ਸੀ, ਹੁਣ ਜਿੱਦਾਂ ਜਿੱਦਾਂ ਪਰਫੋਰਮੈਂਸ ਚੰਗੀ ਆਉਣ ਲੱਗ ਪਈ ਆ ਬੱਚਿਆਂ ਦੀ, ਅਤੇ ਬਹੁਤ ਮਤਲਬ ਪੰਜਾਬ ਤਾਂ ਪੰਜਾਬ, ਪੰਜਾਬ ਤੋਂ ਬਾਹਰ ਵੀ ਬੜੇ ਫੋਨ ਆਉਂਦੇ ਆ, ਅਤੇ ਕਈ ਵਾਰੀ ਬੱਚੇ ਜ਼ਬਰਦਸਤੀ ਵੀ ਆ ਜਾਂਦੇ ਆ।
ਜੀ ਜੀ
ਕਈ ਵਾਰੀ ਤਾਂ ਮੈਂ ਦੇਖਿਆ ਕਿ ਕੋਈ ਪੂਨੇ ਤੋਂ ਬੱਸੇ ਚੜ੍ਹ ਕੇ ਆ ਗਿਆ, ਉਹਨੂੰ ਨੰਬਰ ਨਹੀਂ ਸੀ, ਉਹ ਸਿਰਫ ਇੱਥੇ ਜਲੰਧਰ ਦੇ ਕਰਕੇ ਆ ਗਿਆ।
ਜੀ
ਹੋਰ ਵੀ ਕਈ ਥਾਵਾਂ ਤੋਂ ਬੱਚੇ ਆ ਜਾਂਦੇ ਆ। ਫਿਰ ਜਿੱਦਾਂ ਜਿੱਦਾਂ ਹੁਣ ਬੱਚੇ ਵੱਧ ਗਏ ਆ, ਹੁਣ ਤੁਸੀਂ ਵੇਟ ਟ੍ਰੇਨਿੰਗ ਕਰਨੀ ਆ, ਵੇਟ ਟ੍ਰੇਨਿੰਗ ਦੇ ਵਿੱਚ ਤੁਹਾਡੇ ਕੋਲ ਥੋੜ੍ਹੀ ਜਗ੍ਹਾ ਆ, ਫਿਰ ਉਹਨਾਂ ਨੂੰ ਤੁਹਾਨੂੰ ਗਰੁੱਪਿੰਗ ਦੇ ਵਿੱਚ ਲੈ ਕੇ ਆਉਣਾ ਪੈਂਦਾ।
ਜੀ,
ਫਿਰ ਜਿਹੜੇ 14 ਦੇ ਬੱਚੇ ਆ, ਤੁਸੀਂ ਉਹਨਾਂ ਨੂੰ ਵੱਡਿਆਂ ਬੱਚਿਆਂ ਦੇ ਨਾਲ ਉੱਦਾਂ ਦੀ ਟ੍ਰੇਨਿੰਗ ਨਹੀਂ ਕਰਾ ਸਕਦੇ, ਉਹਨਾਂ ਲਈ ਅਲੱਗ, ਕਿਉਂਕਿ ਇੰਜਰੀ ਦੇ ਚਾਂਸਿਸ ਵੀ ਬਹੁਤ ਵੱਧ ਜਾਂਦੇ ਆ।
ਬਿਲਕੁਲ।
ਅਤੇ ਰੁਝੇਵਾਂ ਤਾਂ ਮੈਨੂੰ ਇਹ ਲੱਗਦਾ ਕਿ ਘਰ ਦੇ ਹਮੇਸ਼ਾ ਇਹੀ ਕਹਿੰਦੇ ਆ ਕਿ ਘਰ ਦੇ ਕੰਮ ਕਦੋਂ ਕਰਨੇ ਆ, ਹੈ ਨਾ।
ਜੀ ਜੀ ਜੀ
ਅਤੇ ਉਹਦੇ ਵਿੱਚ ਜਦੋਂ ਵੀ, ਪਰ ਮੇਰਾ ਇਹ ਮੰਨਣਾ ਆ ਕਿ ਜਦੋਂ ਵੀ ਕਿਸੇ ਸ਼ਖਸ ਨੇ ਕੰਮ ਕਰਨਾ ਹੋਵੇ ਤਾਂ ਕੁਛ ਘਰਾਂ ਦੇ ਕੰਮ ਛੱਡਣੇ ਵੀ ਪੈਂਦੇ ਆ, ਅਤੇ ਤਾਂ ਹੀ ਜਾ ਕੇ, ਕਿਉਂਕਿ ਇਹ ਦਿਲ ਦੇ ਵਿੱਚ ਇੱਕ ਗੱਲ ਰਹਿੰਦੀ ਆ ਕਿ ਜਿਹੜਾ ਸਾਡਾ ਦੇਸ਼, ਸਰਦਾਰ ਭਗਤ ਸਿੰਘ ਜੀ ਦਾ ਦੇਸ਼, ਸਾਡੇ ਗੁਰੂਆਂ ਦਾ ਦੇਸ਼, ਜਦੋਂ ਅਸੀਂ ਮੈਡਲ ਨਹੀਂ ਉਹਨਾਂ ਦੇ ਆਉਂਦੇ ਤਾਂ ਦਿਲ ਨੂੰ ਇੱਕ ਤੜਫ ਜਿਹੀ ਹੁੰਦੀ ਆ, ਅਤੇ ਉਸੇ ਕਰਕੇ ਹੀ ਅਸੀਂ ਜ਼ਿਆਦਾ ਤੋਂ ਜ਼ਿਆਦਾ ਮੈਂ ਗਰਾਊਂਡ ਨੂੰ ਟਾਈਮ ਦੇਣਾ ਚਾਹੁੰਦਾ ਕਿ ਕਮ ਸੇ ਕਮ ਉੱਥੇ ਸਾਨੂੰ ਨਮੋਸ਼ੀ ਇਹ ਨਾ ਸਹਿਣੀ ਪਵੇ।
ਜੀ, ਬਿਲਕੁਲ।
ਅਤੇ ਮੈਂ ਇਹ ਗੱਲ ਕਹਿਣਾ ਚਾਹੁੰਦਾ ਹਾਂ ਕਿ ਆਪਣੇ ਮੇਰੇ ਦਿਲ ਦੇ ਵਿੱਚ ਆ ਕਿ ਅਸੀਂ ਕਈ ਵਾਰੀ ਕਹਿ ਦਿੰਦੇ ਕਿ ਅਸੀਂ ਜੀ ਹਰੀ ਸਿੰਘ ਨਲੂਆ ਦੀ ਪੀੜ੍ਹੀ 'ਚੋਂ ਆ, ਅਸੀਂ ਸਰਦਾਰ ਭਗਤ ਸਿੰਘ ਦੀ, ਅਤੇ ਜਦੋਂ ਅਸੀਂ ਮੈਡਲ ਨਹੀਂ ਜਿੱਤਦੇ ਤਾਂ ਉਦੋਂ ਮੈਨੂੰ ਬੜਾ ਅਫਸੋਸ ਹੁੰਦਾ ਕਿ ਇਹਦੇ ਇੱਕੋ ਮੈਨੂੰ ਗੱਲ ਚੇਤੇ ਆਉਂਦੀ ਕਿ ਹਰ ਬੰਦੇ ਦੇ ਅੰਦਰ ਵੀ ਕਸਤੂਰੀ ਹੁੰਦੀ ਹੈ, ਪਰ ਹਰ ਕੰਮ ਲਈ ਮਿਹਨਤ ਬੜੀ ਜ਼ਰੂਰੀ ਹੁੰਦੀ ਹੈ।
ਹੂੰ ਜੀ, ਜ਼ਰੂਰੀ ਹੈ
ਮੋਮਬੱਤੀ ਦੀ ਲੋ ਤੇ ਕੜਾਹੇ ਰਿੱਝਦੇ ਨਹੀਂ ਹੁੰਦੇ ਤੇ ਸੂਰਜ ਕਦੇ ਵੀ ਕਣੀਆਂ ਦੇ ਵਿੱਚ ਭਿੱਜਦੇ ਨਹੀਂ ਹੁੰਦੇ। ਤੇ ਹਰ ਬੰਦੇ 'ਚ ਟੈਲੈਂਟ ਹੁੰਦਾ ਹੈ, ਉਹ ਟੈਲੈਂਟ ਨੂੰ ਜਾਗਰਿਤ ਕਰਨ ਲਈ ਵੀ ਕੋਚ ਨੂੰ ਕੰਮ ਕਰਨਾ ਪੈਂਦਾ, ਉਹਨਾਂ ਨੂੰ ਦੱਸਣਾ ਪੈਂਦਾ ਹੈ।
ਜੀ।
ਹੁਣ ਗੁਰਿੰਦਰ ਵੀਰ ਹੈ ਸਾਡੇ ਕੋਲ ਜਿਹੜਾ 100 ਮੀਟਰ ਦਾ ਐਥਲੀਟ, ਜਦੋਂ ਅਸੀਂ ਰੂਮ ਦੇ ਵਿੱਚ ਉਹ ਜ਼ਿਆਦਾਤਰ ਮਤਲਬ ਜਦੋਂ ਅਸੀਂ ਖੇਡਣ ਵੀ ਜਾਂਦੇ ਹਾਂ, ਅਸੀਂ ਇਕੱਠੇ ਰਹਿੰਦੇ ਹਾਂ, ਤੇ ਉਦੋਂ ਇਹੀ ਗੱਲਾਂ ਹੁੰਦੀਆਂ ਪੁਰਾਣੇ ਯੋਧਿਆਂ ਦੀਆਂ, ਭਾਈ ਬਚਿੱਤਰ ਸਿੰਘ ਦੀਆਂ, ਸੁੱਖਾ ਸਿੰਘ, ਮਹਿਤਾਬ ਸਿੰਘ, ਭਗਤ ਸਿੰਘ, ਕਰਤਾਰ ਸਿੰਘ ਸਰਾਭਾ ਦੀਆਂ।
ਜੀ ਜੀ ਜੀ
ਜਦੋਂ ਅਸੀਂ ਉਹਨਾਂ ਨੂੰ ਮਨ 'ਚ ਵਸਾ ਲੈਂਦੇ, ਕਿਉਂਕਿ ਕੋਚਿੰਗ ਦਾ ਕੰਮ ਇਕੱਲਾ ਉੱਥੇ ਨਹੀਂ ਮੁੱਕ ਜਾਂਦਾ ਕਿ ਗਰਾਊਂਡ ਦੇ ਵਿੱਚ ਤੁਸੀਂ ਕਰਦੇ, ਕਿਉਂਕਿ ਇੱਕ ਜਨੂੰਨ ਹੋਣਾ ਜ਼ਰੂਰੀ ਆ।
ਬਿਲਕੁਲ
ਤੁਸੀਂ ਹੁਣ ਓਲੰਪਿਕਸ ਦੇ ਵਿੱਚ ਵੀ ਦੇਖਦੇ ਆ ਕਿ ਬੰਦੇ ਉਹੀ ਜਿੱਤ ਪਾਉਂਦੇ ਆ ਕਿ ਜਿਹੜੇ ਉਸ ਤੱਕ ਕਾਇਮ ਰਹਿੰਦੇ ਆ। ਹੁਣ ਤੁਸੀਂ ਦੇਖਿਆ ਕਿ ਨੀਰਜ ਚੋਪੜਾ ਤੇ ਦੋਨੇ ਹੀ ਆਪਣੇ ਜਿੰਨਾ ਦੋਨਾਂ ਨੇ ਕੁਆਲੀਫਾਈ ਕੀਤਾ, ਪਰ ਨੀਰਜ ਚੋਪੜਾ ਦਾ ਕੌਨਫੀਡੈਂਸ ਦੇਖੋ, ਉਹਨੇ ਜਾ ਕੇ ਆਪਣੀ ਪਰਫਾਰਮੈਂਸ ਦਿੱਤੀ।
ਜੀ।
ਤੇ ਇੱਕ ਅੰਦਰ ਚੀਜ਼ ਹੋਣੀ ਚਾਹੀਦੀ ਆ, ਉਹ ਜਜ਼ਬਾ ਜਿੰਨੀ ਦੇਰ ਰਹਿੰਦਾ। ਤੇ ਮੈਂ ਰੱਬ ਤੋਂ ਹਮੇਸ਼ਾ ਇਹੀ ਅਰਦਾਸ ਕਰੀਦੀ ਆ ਕਿ ਸਾਡਾ ਜਜ਼ਬਾ ਨਾ ਮਿਟਣ ਦੇਈਂ, ਨਾ ਐਥਲੀਟ ਦਾ ਜਜ਼ਬਾ ਮਿਟਣ ਦੇਈਂ, ਕਿਉਂਕਿ ਸੇਮ ਕੰਮ ਕਰਕੇ ਤੁਸੀਂ ਸੇਮ 100 ਮੀਟਰ ਸੇਮ ਲਾ ਰਹੇ ਆ, 100 ਕਿਲੋ weight ਨਾਲ ਉਹੀ ਚੀਜ਼ ਕਰ ਰਹੇ, 200 ਕਿਲੋ ਨਾਲ ਕਰ ਰਹੇ, ਪਰ ਜੇ ਤੁਹਾਡੇ 'ਚ ਜਜ਼ਬਾ ਨਹੀਂ ਹੈਗਾ ਨਾ, ਤੇ ਉਹ ਕਦੀ ਵੀ ਪਰਫਾਰਮੈਂਸ ਦੇ ਵਿੱਚ ਤਬਦੀਲ ਨਹੀਂ ਹੁੰਦਾ।
ਹੂੰ ਜੀ, ਜਜ਼ਬਾ ਹੋਣਾ ਬਹੁਤ ਜ਼ਰੂਰੀ ਹੈ। ਖਾਸ ਜ਼ੋਰ ਇਹਨਾਂ ਨੇ ਦਿੱਤਾ ਹੈ ਕਿ ਜਜ਼ਬਾ ਜਿਹੜਾ ਹੈ ਉਹ ਅੱਗੇ ਦੀਆਂ ਪ੍ਰਾਪਤੀਆਂ ਦਾ ਰਾਹ ਖੋਲ੍ਹਦਾ ਹੈ। ਹੁਣ ਜਿਹੜਾ ਗੱਲਬਾਤ ਦਾ ਸਿਲਸਿਲਾ ਆਪਾਂ ਚਲਾ ਰਹੇ ਸੀ, ਇਹਦੇ ਵਿੱਚ ਤੁਸੀਂ ਜ਼ਿਕਰ ਕੀਤਾ ਓਲੰਪਿਕ ਖੇਡਾਂ ਦਾ ਤੇ ਮੈਡਲਾਂ ਦਾ। ਹੁਣ ਆਪਾਂ ਕਈ ਦਹਾਕਿਆਂ ਤੋਂ ਵੇਖ ਰਹੇ ਹਾਂ ਕਿ ਓਲੰਪਿਕ ਖੇਡਾਂ ਵਿੱਚ ਸਾਡੇ ਕਿੰਨੇ ਮੈਡਲ ਆ ਰਹੇ ਆ, ਕਿੰਨੇ ਦੀ ਸਾਨੂੰ ਆਸ ਹੁੰਦੀ ਹੈ। ਖਾਸ ਤੌਰ ਤੇ ਜੇਕਰ ਆਪਾਂ ਗੱਲ ਕਰੀਏ ਐਥਲੈਟਿਕਸ ਦੀ, ਮਿਲਖਾ ਸਿੰਘ ਹੋਰਾਂ ਦੇ ਸਮੇਂ ਤੋਂ ਆਪਾਂ ਲਗਾਤਾਰ ਇੱਕ ਉਡੀਕ ਜਿਹੀ ਕਰ ਰਹੇ ਹਾਂ ਕਿ ਐਥਲੈਟਿਕਸ ਦੇ ਖੇਤਰ ਵਿੱਚ ਅਸੀਂ ਉਸ ਮੁਕਾਮ ਤੱਕ ਪਹੁੰਚੀਏ ਜਿੱਥੇ ਤੱਕ ਸਾਡਾ ਹੋਣਾ ਬਣਦਾ ਹੈ। ਨੀਰਜ ਚੋਪੜਾ ਨੇ ਪਿਛਲੀ ਵਾਰ ਮੈਡਲ ਦੇਸ਼ ਦੀ ਝੋਲੀ ਪਾਇਆ, ਸੋਨੇ ਦਾ ਮੈਡਲ ਪਾਇਆ। ਉਸ ਤੋਂ ਬਾਅਦ ਉਹ ਜਿੱਥੇ ਵੀ ਜਾ ਰਹੇ ਲਗਾਤਾਰ ਜਿੱਤ ਕੇ ਆਉਂਦੇ ਆ। ਤੁਸੀਂ ਕਿਵੇਂ ਵੇਖਦੇ ਹੋ ਕਿ ਓਲੰਪਿਕ ਖੇਡਾਂ ਵਿੱਚ ਸਾਡਾ ਦੇਸ਼ ਕਿਸ ਤਰੀਕੇ ਨਾਲ ਰਿਹਾ ਐਥਲੈਟਿਕਸ ਦੇ ਵਿੱਚ ਤੇ ਆਉਣ ਵਾਲੇ ਸਮੇਂ 'ਚ ਅਸੀਂ ਕਿੱਥੋਂ ਤੱਕ ਅੱਪੜ ਸਕਦੇ ਹਾਂ ਓਲੰਪਿਕ ਖੇਡਾਂ ਦੀ ਜੇ ਆਪਾਂ ਗੱਲ ਕਰੀਏ, ਸਾਡੀਆਂ ਆਸਾਂ ਜਿਹੜੀਆਂ ਕਿੰਨੀਆਂ ਕੁ ਹੋਣੀਆਂ ਚਾਹੀਦੀਆਂ ਨੇ?
ਐਥਲੈਟਿਕਸ ਦੇ ਵਿੱਚ ਹੁਣ ਜਿਵੇਂ ਕਿ ਪਿਛਲੇ ਕੁਝ ਸਾਲਾਂ ਤੋਂ ਕਾਫੀ ਇਵੈਂਟਸ ਦੇ ਵਿੱਚ ਅਸੀਂ ਚੰਗਾ ਕਰ ਰਹੇ ਹਾਂ, ਖਾਸ ਤੌਰ ਤੇ ਜੈਵਲਿਨ ਦੇ ਵਿੱਚ, ਜਿਹੜੇ ਕਿ ਕੁਝ 10 ਸਾਲ 15 ਸਾਲ ਪਹਿਲੇ ਕਿਹਾ ਜਾਂਦਾ ਸੀ ਕਿ ਇੰਡੀਅਨਸ ਜਿਹੜੇ ਹੈਗੇ ਉਹ ਜੈਵਲਿਨ ਕਰ ਨਹੀਂ ਸਕਦੇ, ਖੜ੍ਹਦੇ ਨਹੀਂ ਕਿਤੇ।
ਜੀ ਹਾਂ, ਖੜਦੇ ਹੀ ਨਹੀਂ ਕਿਸੇ ਕੋਲ, ਖੜਦੇ ਨਹੀਂ।
ਲੌਂਗ ਜੰਪ ਦੇ ਵਿੱਚ ਅਸੀਂ ਵਧੀਆ ਵਧੀਆ ਕੀਤਾ, 8:42 ਦਾ ਜਿਹੜਾ ਨੈਸ਼ਨਲ ਰਿਕਾਰਡ ਕੀਤਾ ਸਾਡੇ ਇੰਡੀਅਨ ਬੱਚੇ ਨੇ।
ਰਿਲੇ ਟੀਮ ਆਪਣੀ ਕੁਆਲੀਫਾਈ ਕਰਦੇ ਆ।
ਰਿਲੇ ਦੇ ਵਿੱਚ ਅਸੀਂ ਏਸ਼ੀਆ ਰਿਕਾਰਡ ਕੀਤਾ, ਹੈ ਨਾ।
ਜੀ
ਹੁਣ ਵੀ ਰਿਲੇ ਹੋਣ ਵਾਲੀ ਹੈ, ਉਹਦੇ ਵਿੱਚ ਵਧੀਆ ਪਰਫਾਰਮੈਂਸ ਦੀ ਆਸ ਕੀਤੀ ਜਾਂਦੀ ਹੈ। ਇਸ ਤੋਂ ਇਲਾਵਾ ਵਾਕਿੰਗ ਇਵੈਂਟ ਦੇ ਵਿੱਚ ਸਾਡੇ 4 ਤੋਂ 5 ਐਥਲੀਟ ਕੁਆਲੀਫਾਈ ਕਰਨ ਲੱਗ ਪਏ ਉਹਦੇ ਵਿੱਚ।
ਜੀ
ਇਸ ਤੋਂ ਇਲਾਵਾ ਸਟੀਪਲ ਚੇਜ਼ ਦੇ ਵਿੱਚ ਅਸੀਂ ਵਧੀਆ ਕਰ ਰਹੇ ਹਾਂ, ਹੈ ਨਾ। ਹੁਣ ਚਲੋ ਸਾਡੇ ਮੈਡਲ ਆ ਰਹੇ ਨੇ, ਹੁਣ ਸ਼ੂਟਿੰਗ ਦੇ ਵਿੱਚੋਂ ਮੈਡਲ ਆਏ ਆ, ਹੈ ਨਾ। ਤੇ ਪਰ ਮੇਰਾ ਆਪਣਾ ਮੰਨਣਾ ਹੈ ਕਿ ਸਾਨੂੰ ਕਿਸੇ ਪਾਵਰ ਗੇਮ ਦੇ ਵਿੱਚੋਂ ਵੀ, ਜਿੱਦਾਂ ਹਾਕੀ ਸੀਗੀ ਜਾਂ ਹੋਰ ਕੋਈ ਪਾਵਰ ਗੇਮ ਦੇ ਵਿੱਚੋਂ ਵੀ ਮੈਡਲ ਆਉਣਾ ਚਾਹੀਦਾ, ਕਿਉਂਕਿ ਖੇਡਾਂ ਦਾ ਕੰਮ ਆਪਣੇ ਆਉਣ ਵਾਲੇ ਜੀਨਸ ਨੂੰ ਤਕੜਾ ਕਰਨਾ ਹੁੰਦਾ ਆ।
ਜੀ ਜੀ ਜੀ
ਤੇ ਜੇ ਜਿੰਨੇ ਬੱਚੇ ਜਦੋਂ ਮੈਡਲ ਆਉਂਦਾ ਆ, ਰੋਲ ਆਫ ਮਾਡਲ ਸਾਡੇ ਬਣਦੇ ਆ, ਫਿਰ ਉਸ ਚੀਜ਼ ਨੂੰ ਖੇਡਦੇ ਆ ਤੇ ਆਪਣੇ ਆਪ ਹੀ ਇੱਕ ਸੌਫਟਵੇਅਰ ਤਿਆਰ ਹੋ ਜਾਂਦਾ ਜਿਹਦੇ ਨਾਲ ਬੱਚੇ ਖੇਡਾਂ ਵਿੱਚ ਹਿੱਸਾ ਲੈਣ ਲੱਗ ਪੈਂਦੇ।
ਬਿਲਕੁਲ ਬਿਲਕੁਲ ਬਿਲਕੁਲ
ਤੇ ਪਹਿਲੇ ਜਿਹੜੇ ਬੱਚੇ ਸੀ ਜੋ ਐਥਲੀਟ, ਮੈਨੂੰ ਲੱਗਦਾ ਕਿ ਇਸ ਕਰਕੇ ਵੀ ਤਕੜੇ ਸੀਗੇ ਸਾਡੇ ਕਿ ਅਸੀਂ ਰਵਾਇਤੀ ਖੇਡਾਂ ਬਹੁਤ ਖੇਡਦੇ ਸੀ।
ਜੀ।
ਤੇ ਜਦੋਂ ਹੁਣ ਅਸੀਂ ਲੈਵਲ 2 ਜਾਂ ਲੈਵਲ 1 ਕੋਰਸ ਕੀਤੇ ਆ ਵਰਲਡ ਲੈਵਲ ਦੇ, ਉਹਦੇ ਵਿੱਚ ਦੱਸਿਆ ਜਾਂਦਾ ਹੈ ਕਿ ਬੱਚੇ ਨੂੰ ਸਭ ਤੋਂ ਪਹਿਲੇ ਰਿਐਕਸ਼ਨ ਤੇ ਕੰਮ ਕਰਨਾ ਚਾਹੀਦਾ ਕਿ ਉਹਦਾ ਰਿਐਕਸ਼ਨ ਫਾਸਟ ਹੋਵੇ, ਉਸ ਤੋਂ ਬਾਅਦ ਉਹਦੀ ਸਪੀਡ ਤੇ ਕੰਮ ਕਰਨਾ ਚਾਹੀਦਾ, ਫਿਰ ਸਟਰੈਂਥ ਤੇ ਕਰਨਾ ਚਾਹੀਦਾ, ਹਨਾ। ਤੇ ਜਦੋਂ ਮੈਂ ਝਾਤੀ ਮਾਰਦਾ, ਜਦੋਂ ਜਿੱਦਾਂ ਦੀਆਂ ਉਹ ਗੇਮਸ ਦੱਸਦੇ ਆ, ਜਦੋਂ ਮੈਂ ਝਾਤੀ ਮਾਰਦਾ ਤੇ ਉਹ ਸਾਡੀਆਂ ਰਵਾਇਤੀ ਖੇਡਾਂ ਸੀ ਜਿਹੜੀਆਂ ਕਰਦੀਆਂ ਸੀ।
ਜੀ
ਜਦੋਂ ਅਸੀਂ ਬੱਚਾ ਪੈਦਾ ਹੁੰਦਾ ਸੀ ਤੇ ਉਹ ਪੰਘੂੜੇ ਦੇ ਵਿੱਚ ਹੁੰਦਾ ਸੀ ਤੇ ਉਹਨੂੰ ਚੁਟਕੀ ਮਾਰਦੇ ਸੀ, ਹਰੇਕ ਬੰਦਾ ਕੋਲ ਆ ਕੇ ਉਹਦੇ ਚੁਟਕੀ ਮਾਰਦਾ ਹੁੰਦਾ ਸੀ ਤੇ ਉਹ ਬੱਚਾ ਰਿਐਕਟ ਕਰਦਾ ਸੀ, ਆਪਾਂ ਕਹਿੰਦੇ ਬੜਾ ਚੁਸਤ ਆ, ਹਨਾ।
ਹਾਂਜੀ
ਉਸ ਤੋਂ ਬਾਅਦ ਜਿੱਦਾਂ ਵੱਡਾ ਹੁੰਦਾ ਸੀ ਫਿਰ ਉਹ ਚਿੜੀ ਉੱਡੀ ਕਾਂ ਉੱਡਿਆ ਖੇਡਦਾ ਸੀ ਕਿ ਜਿਹੜਾ ਬੱਚਾ ਰਿਐਕਟ ਲੇਟ ਕਰਦਾ ਸੀ ਉਹਦੇ ਸਾਰੇ ਮਿਲ ਕੇ ਹੱਥ ਤੇ ਮਾਰਦੇ ਹੁੰਦੇ ਸੀ।
ਜੀ, ਫਿਰ ਕਹਿੰਦੇ ਸੀ ਜੀ
ਤੇ ਇੱਦਾਂ ਦੀਆਂ ਚੀਜ਼ਾਂ ਜਿਹੜੀਆਂ ਹੈਗੀਆਂ, ਜਦੋਂ ਖੇਡਦੇ ਖੇਡਦੇ ਅੱਗੇ ਆਉਂਦੇ ਸੀ ਤੇ ਉਹ ਆਪਣੇ ਆਪ ਹੀ ਇੱਕ ਐਥਲੀਟ ਬਣ ਜਾਂਦੇ ਸੀ। ਮੈਂ ਤਾਂ ਇਹ ਕਹਿੰਦਾ ਸੀ ਕਿ ਉਹ ਸਾਡੇ ਬਜ਼ੁਰਗਾਂ ਦਾ ਇੱਕ ਬਣਾਇਆ ਹੋਇਆ ਸੌਫਟਵੇਅਰ ਸੀ।
ਜੀ।
ਪਰ ਹੁਣ ਜਿਹੜਾ ਕੋਈ ਐਥਲੀਟ ਬਣਾਉਣਾ ਚਾਹੁੰਦਾ, ਮੈਂ ਇਹ ਜ਼ਰੂਰੀ ਦੱਸਣਾ ਚਾਹਾਂਗਾ ਕਿ ਉਹ ਉਹਨੂੰ ਰਨਿੰਗ ਤੇ ਲੈ ਜਾਂਦਾ ਆ ਕਿ ਹਾਂ ਵੀ ਚੱਲ ਵੀ ਸੋਟੀ, ਜਿੱਦਾਂ ਫਿਲਮ 'ਚ ਦੇਖਿਆ ਕਿ ਸੋਟੀ ਦੇ ਨਾਲ ਉਹਨੂੰ ਰਨਿੰਗ ਕਰਵਾ ਕੇ ਉਹ ਇੰਡੋਰੈਂਸ ਵੱਲ ਤੁਰ ਪੈਂਦਾ। ਕਿ ਜਿੱਦਾਂ ਮੈਂ ਪਹਿਲੇ ਕਿਹਾ ਕਿ ਉਹਦਾ ਰਿਐਕਸ਼ਨ ਸਪੀਡ 'ਤੇ ਕੰਮ ਕਰਨਾ ਸੀ, ਉਹ ਉਲਟਾ ਇੰਡੋਰੈਂਸ 'ਤੇ ਕੰਮ ਕਰਨ ਲੱਗ ਪਿਆ ਉਹਦੇ 'ਤੇ।
ਜੀ
ਉਹਦੇ ਨਾਲ ਉਹਦੇ ਔਰਗਨ ਦਾ ਅੰਦਰੋਂ ਜ਼ੋਰ ਲੱਗਣਾ ਸ਼ੁਰੂ ਹੋ ਜਾਂਦਾ ਤੇ ਉਹਦੀ ਗਰੋਥ ਰੁਕ ਜਾਂਦੀ ਆ।
ਜੀ।
ਤੇ ਇਸ ਕਰਕੇ ਮੈਂ ਆਪਣੇ ਦਰਸ਼ਕਾਂ ਨੂੰ ਵੀ ਕਹਿਣਾ ਚਾਹਾਂਗਾ ਕਿ ਜ਼ਰੂਰ ਕਿਸੇ ਕੋਚ ਐਸੇ ਕੋਲ ਜਾਣ ਜਿਹਨੂੰ ਇਸ ਚੀਜ਼ ਬਾਰੇ ਪਤਾ ਹੋਵੇ ਤੇ ਸਹੀ ਟ੍ਰੇਨਿੰਗ ਉਹਦੀ ਸ਼ੁਰੂ ਕਰੋ, ਕਿਉਂਕਿ ਜੇ ਉਹਦੀ ਬਣਤਰ ਐਥਲੀਟ ਦੀ ਖਰਾਬ ਹੋ ਗਈ ਤੇ ਅੱਗੇ ਆਉਣ ਵਾਲਾ ਸਮਾਂ ਉਹਦਾ ਖਰਾਬ ਹੋ ਜਾਏਗਾ।
ਜੀ। ਤੇ ਗੱਲ ਇੱਕ ਵਾਰ ਫਿਰ ਜੇਕਰ ਆਪਾਂ ਤੁਹਾਡੇ ਕੋਚਿੰਗ ਜੀਵਨ ਵੱਲ ਆਈਏ ਤਾਂ ਕਿਹੜੇ ਕਿਹੜੇ ਇਹੋ ਜਿਹੇ ਵੱਖ-ਵੱਖ ਖੇਤਰ ਨੇ ਜਾਂ ਦੇਸ਼ ਵਿਦੇਸ਼ ਜਾਂ ਪ੍ਰਮੁੱਖ ਸ਼ਹਿਰਾਂ ਉੱਤੇ ਤੁਹਾਨੂੰ ਇਸ ਸਮੁੱਚੇ ਸਫ਼ਰ ਦੌਰਾਨ ਜਾਣ ਦਾ ਮੌਕਾ ਮਿਲਿਆ?
ਮੈਂ ਸ਼੍ਰੀਲੰਕਾ ਗਿਆ ਜੀ ਜੂਨੀਅਰ ਟੀਮ ਦੇ ਨਾਲ, ਤੇ ਉਸ ਤੋਂ ਇਲਾਵਾ ਨੇਪਾਲ ਸੀ, ਸਾਡੀਆਂ ਸੈਫ ਗੇਮ ਸੀਗੀਆਂ, ਉੱਥੇ ਗਿਆ।
ਜੀ ਜੀ।
ਇਸ ਤੋਂ ਇਲਾਵਾ ਚਲੋ ਇੰਡੀਆ ਦੇ ਵਿੱਚ ਤਾਂ ਪਟਿਆਲਾ NAS ਆ, ਉੱਥੇ ਵੀ ਕਾਫੀ ਇਨਫਰਾਸਟਰਕਚਰ ਬਣਿਆ ਹੋਇਆ, ਤੇ ਖਾਸ ਤੌਰ 'ਤੇ ਇਟਲੀ ਦੇ ਵਿੱਚ ਵਰਲਡ ਯੂਨੀਵਰਸਿਟੀ ਗੇਮਸ ਦੇ ਵਿੱਚ ਵੀ ਜਾਣ ਦਾ ਮੌਕਾ ਮਿਲਿਆ ਤੇ ਬਹੁਤ ਚੀਜ਼ਾਂ ਦੇਖੀਆਂ, ਉਹਨਾਂ ਤੋਂ ਸਿੱਖੀਆਂ ਵੀ ਆ ਕਿ ਸਿੱਖਣਾ ਹਮੇਸ਼ਾ ਹੀ ਚਾਹੀਦਾ।
ਜੀ, ਇਹ ਤਾਂ
ਮੈਂ ਤਾਂ ਹਮੇਸ਼ਾ ਜਦੋਂ ਉੱਥੇ ਵਾਰਮ ਅਪ ਕਰਦਾ ਸੀ ਐਥਲੀਟ ਕੋਈ ਜਾਂ ਉਹਨਾਂ ਦਾ ਵੇਟ ਟ੍ਰੇਨਿੰਗ ਰੂਮ ਕਿੱਦਾਂ ਦਾ ਆ, ਉਹ ਕਈ ਵਾਰੀ ਲੱਗਦਾ ਨਾ ਕਿ ਸਾਨੂੰ ਕਿ ਕੋਚ ਹੀ ਸਭ ਕੁਝ ਕਰ ਲਊਗਾ, ਜਾਂ ਜਿਹੜਾ ਇੱਕ ਕੋਚ ਨੇ ਜਿਹੜਾ ਐਥਲੀਟ ਨੂੰ ਤਿਆਰ ਕੀਤਾ, ਉਹਨਾਂ ਦੇ ਪਿੱਛੇ ਪਰਦੇ ਦੇ ਪਿੱਛੇ ਬਹੁਤ ਵੱਡੀ ਟੀਮ ਹੁੰਦੀ ਆ ਜਿਹੜੀ ਕੰਮ ਕਰ ਰਹੀ ਆ, ਕਿਉਂਕਿ ਬਾਇਓਮਕੈਨਿਕਸ ਦੀ, ਸਟਰੈਂਥ ਐਂਡ ਕੰਡੀਸ਼ਨਿੰਗ ਦੀ, ਇਹ ਸਾਰੀਆਂ ਚੀਜ਼ਾਂ ਇਹ ਪਹਿਲੇ ਤਾਂ ਬਾਹਰ ਹੀ ਅਸੀਂ ਦੇਖੀਆਂ ਸੀ, ਹੁਣ ਵੱਡੇ ਵੱਡੇ ਘਰਾਣੇ ਇਹਦੇ ਵਿੱਚ ਆ ਗਏ ਆ ਤੇ ਸਾਡਾ ਐਥਲੈਟਿਕ ਫੈਡਰੇਸ਼ਨ ਆਫ ਇੰਡੀਆ ਵੀ ਕੁਛ ਵਧੀਆ ਕਰ ਰਹੇ ਆ।
ਬਹੁਤ ਜ਼ਰੂਰੀ ਜੀ,
ਇਸ ਤੋਂ ਇਲਾਵਾ ਇਹ ਆਪਣੇ ਜਿਹੜੇ ਚੰਗੇ ਚੰਗੇ ਬੰਗਲੌਰ ਸੈਂਟਰ ਆ, ਜਾਂ ਆਪਣਾ ਪਟਿਆਲਾ ਸੈਂਟਰ ਆ, ਇਹਨਾਂ ਦੇ ਵਿੱਚ ਵੀ ਕਾਫੀ ਇਨਫਰਾਸਟ੍ਰਕਚਰ ਆ ਚੁੱਕਾ।
ਕੋਸ਼ਿਸ਼ ਕਰ ਰਹੇ ਜੀ।
ਪਰ ਮੈਂ ਉਹੀ ਗੱਲ ਕਹਿੰਦਾ ਕਿ ਜਜ਼ਬਾ ਹੋਣਾ ਬਹੁਤ ਜ਼ਰੂਰੀ ਹੈ। ਜਜ਼ਬੇ ਦੀ ਕੋਈ ਮਸ਼ੀਨ ਨਹੀਂ ਆਈ, ਇਸ ਕਰਕੇ ਜਜ਼ਬਾ ਜੇ ਰਹੇਗਾ ਤੇ ਹੋਰ ਵਧੀਆ ਹੋਏਗਾ।
ਜੀ।
ਸਾਨੂੰ ਮਤਲਬ ਉਹਨਾਂ ਦੀਆਂ ਚੰਗੀਆਂ ਚੀਜ਼ਾਂ ਉੱਥੋਂ ਨੋਟ ਕਰਨੀਆਂ ਚਾਹੀਦੀਆਂ ਤੇ ਕਰਨਾ ਚਾਹੀਦਾ। ਪਿਛਲੇ ਕੁਝ ਸਾਲਾਂ ਦੇ ਵਿੱਚ ਨਾ ਇਹ ਬਹੁਤ ਫਰਕ ਆਇਆ ਕਿ ਬੈਂਡ ਨਾਲ ਐਕਸਰਸਾਈਜ਼ਾਂ ਹੋ ਗਈਆਂ, ਕਿਉਂਕਿ ਪਹਿਲੇ ਅਸੀਂ ਭਾਰੀ ਭਾਰੀ weight ਚੱਕਦੇ ਹੁੰਦੇ ਸੀ, ਅਸੀਂ ਸਾਰਾ ਵੱਡੇ ਮਸਲਸ ਦਾ ਕੰਮ ਕਰ ਲੈਂਦੇ ਸੀਗੇ, ਉਸ ਤੋਂ ਬਾਅਦ ਬਾਡੀ ਰਿਜਿਡ ਜਿਹੀ ਹੋ ਜਾਂਦੀ ਸੀਗੀ।
ਹਾਂਜੀ ਹਾਂਜੀ ਜੀ,
ਪਰ ਹੁਣ ਤੁਹਾਡੀਆਂ ਜਿਹੜੀਆਂ ਐਕਸਰਸਾਈਜ਼ਾਂ ਦਾ ਇੰਨਾ ਕੁ ਚੇਂਜ ਆ ਚੁੱਕਾ, ਮੈਨੂੰ ਲੱਗਦਾ ਪਿਛਲੇ 10 ਸਾਲਾਂ 'ਚ ਜਿਹੜਾ ਵਾਰਮ ਅਪ ਦੇ ਤਰੀਕੇ ਆ ਨਾ, ਪਿਛਲੇ 10 ਸਾਲਾਂ 'ਚ ਮੈਂ 10 ਤਰ੍ਹਾਂ ਦੇ ਬਦਲਦੇ ਦੇਖ ਲਏ ਆ, ਹਨਾ।
ਬਦਲੇ ਆ ਜੀ, ਬਿਲਕੁਲ।
ਉਹ ਨਾਲ ਨਾਲ ਤਾਂ ਹੀ ਪਰਫਾਰਮੈਂਸ ਆ ਰਹੀ ਆ। ਪਰਫਾਰਮੈਂਸ ਦਾ ਆਉਣ ਦਾ ਕਾਰਨ ਵੀ ਇਹੀ ਆ। ਤੇ ਖਾਸ ਕਰਕੇ ਜਦੋਂ ਲੈਵਲ 2 'ਚ ਸਾਨੂੰ ਪੜ੍ਹਾਇਆ ਗਿਆ, ਕਹਿੰਦੇ ਉਹ ਇਸ ਕਰਕੇ ਵੀ ਕੁਝ ਚੀਜ਼ਾਂ ਚੇਂਜ ਕੀਤੀਆਂ ਗਈਆਂ ਕਿ ਪੁਰਾਣੇ ਜਦੋਂ ਭਲਵਾਨ ਹੁੰਦੇ ਸੀ, ਜਦੋਂ ਬਜ਼ੁਰਗ ਹੋ ਜਾਂਦੇ ਸੀ ਤੇ ਉਹਨਾਂ ਦੇ ਗੋਡੇ ਰਹਿ ਜਾਂਦੇ ਸੀ, ਕਿਉਂਕਿ ਪਹਿਲੇ ਵੇਟ ਟ੍ਰੇਨਿੰਗ ਇੰਨੀ ਜ਼ਿਆਦਾ ਕਰਕੇ ਜਾਂ ਬੈਠਕਾਂ ਮਾਰ ਮਾਰ ਕੇ ਓਵਰ ਟ੍ਰੇਨਿੰਗ ਕਰਕੇ ਉਹਨਾਂ ਨੂੰ ਇੰਨਾ ਖਰਚ ਕਰ ਲੈਂਦੇ ਸੀ।
ਹੂੰ
ਪਰ ਹੁਣ ਕਹਿੰਦੇ ਕਿ ਇਹ ਨਾ ਹੋਵੇ ਕਿ ਸਾਡੇ ਬੱਚੇ ਮੋਟੀਵੇਟ ਨਾ ਹੋਣ ਉਹਨਾਂ ਨੂੰ ਦੇਖ ਕੇ।
ਹੂੰ ਹੂੰ
ਹੁਣ ਤੁਸੀਂ ਗੇਮ ਵੀ ਦੇਖ ਲਓ ਕਿ ਪਹਿਲੇ ਜਦੋਂ 20 ਸਾਲ ਦਾ ਬੱਚਾ ਹੋਣਾ ਕਹਿਣਾ ਜਾਂ 25 ਸਾਲ ਦਾ, ਬਸ ਬਸ ਤੇਰਾ ਤਾਂ ਹੁਣ ਟਾਈਮ ਹੋ ਗਿਆ। ਤੇ ਤੁਸੀਂ ਦੇਖੋ ਤੇ ਹੁਣ ਓਲੰਪਿਕ ਦੇ ਵਿੱਚ ਐਥਲੈਟਿਕਸ ਦੇ ਵਿੱਚ ਹੀ 39 39 40 40 ਸਾਲ ਦੇ ਬੰਦੇ ਵੀ ਮੈਡਲ ਲੈ ਰਹੇ ਆ।
ਆ ਰਹੇ ਜੀ, ਬਿਲਕੁਲ ਆ ਰਹੇ, ਹਾਂਜੀ ਹਾਂਜੀ।
ਉਹਦਾ ਕਾਰਨ ਇਹੀ ਹੈ ਕਿਉਂਕਿ ਮਸਲ ਮਾਸ ਇੱਕ ਇੱਦਾਂ ਦੀ ਚੀਜ਼ ਆ ਕਿ ਜਿੰਨੀ ਦੇਰ ਤੱਕ ਤੁਸੀਂ ਇਹਨੂੰ ਸਹੀ ਤਰੀਕੇ ਦੇ ਨਾਲ, ਸਾਇੰਟੀਫਿਕ ਤਰੀਕੇ ਦੇ ਨਾਲ ਇਹ 'ਤੇ ਕੰਮ ਕਰਦੇ ਰਹੋਗੇ, ਇਹ ਤੁਹਾਡਾ ਲਾਸ ਨਹੀਂ ਜਲਦੀ ਹੋਊਗਾ। ਜਦੋਂ ਅਸੀਂ ਦਿਲ ਛੱਡ ਕੇ ਬਹਿ ਜਾਂਦੇ ਕਿ ਹਾਂ ਵੀ 25 ਸਾਲ ਹੋ ਗਈ ਉਮਰ, ਸਾਡੇ ਤਾਂ ਡਿਪਾਰਟਮੈਂਟਾਂ 'ਚ ਵੀ ਇੱਦਾਂ ਹੋ ਜਾਂਦੀ ਹੈ ਕਈ ਵਾਰੀ।
ਹੁਣ ਜੀ ਇਹ ਧਾਰਨਾ ਬਣੀ ਹੈ, ਹਾਂਜੀ,
ਡਿਪਾਰਟਮੈਂਟਾਂ 'ਚ ਜਦੋਂ ਕਿਸੇ ਅਫਸਰ ਕੋਲ ਜਾਓਗੇ, ਉਹ ਉਹਨਾਂ ਨੇ ਕਹਿਣਾ ਜੀ ਇਹ ਮੁੰਡਾ ਜਾਣਾ ਚਾਹੁੰਦਾ ਖੇਡਣ, ਉਹ ਕਹਿੰਦਾ ਉਮਰ ਕਿੰਨੀ ਹੋਈ, ਉਹ ਕਹਿੰਦਾ ਜੀ 28 ਸਾਲ, ਕਹਿੰਦੇ ਇਹਨੇ ਕੀ ਕਰਨੀ ਗੇਮ ਹੁਣ, ਹੈ ਨਾ। ਅਤੇ ਇਹ ਜਿਹੜੀਆਂ ਨਵੀਆਂ ਨਵੀਆਂ ਟੈਕਨੀਕਸ ਆਈਆਂ, ਨਵੀਆਂ ਨਵੀਆਂ ਚੀਜ਼ਾਂ ਆਈਆਂ, ਸਾਇੰਸ ਨੇ ਬਹੁਤ ਇਹਦੇ ਵਿੱਚ ਤਰੱਕੀ ਕੀਤੀ ਹੈ। ਇਹਨਾਂ ਦੇ ਵਿੱਚ ਬੜਾ ਯੋਗਦਾਨ ਆ ਸਾਡੇ ਸਾਇੰਸਦਾਨਾਂ ਦਾ, ਅਤੇ ਜਿਨ੍ਹਾਂ ਨੇ ਇਹ ਚੀਜ਼ਾਂ ਨੂੰ ਬਣਾ ਕੇ ਸਾਡੀ ਸਪੋਰਟਸ ਨੂੰ ਹੋਰ ਚੰਗਾ ਕੀਤਾ। ਸਪੋਰਟਸ ਦੇ ਨਾਲ ਨਾਲ ਸਪੋਰਟਸ ਇਸੇ ਕਰਕੇ ਹੁੰਦੀ ਹੈ ਕਿ ਸਾਡੇ ਆਮ ਜੀਵਨ ਅਤੇ ਸਮਾਜ ਦੇ ਵਿੱਚ ਤੰਦਰੁਸਤੀ ਰਹੇ।
ਤੰਦਰੁਸਤੀ ਆਵੇ ਜੀ।
ਹਾਂਜੀ।
ਸੋ ਇਹਨਾਂ ਨੇ ਜਿਵੇਂ ਕਿ ਦੱਸਿਆ ਕਿ ਵਿਦੇਸ਼ ਦੌਰਿਆਂ ਤੇ ਜਾਣ ਦਾ ਮੌਕਾ ਮਿਲਿਆ ਤੇ ਉੱਥੋਂ ਇਹ ਸਾਰੀਆਂ ਚੀਜ਼ਾਂ ਉਹਨਾਂ ਨੇ ਸਿੱਖੀਆਂ ਵੀ, ਇਹਨਾਂ ਨੂੰ ਗ੍ਰਹਿਣ ਕੀਤਾ ਕਿ ਕਿਵੇਂ ਸਿਰਫ ਕੋਚਿੰਗ ਦੇ ਨਾਲ ਇੱਕ ਖਿਡਾਰੀ ਨੂੰ ਨਿਖਾਰਨਾ ਅੱਡ ਚੀਜ਼ ਆ, ਪਰ ਉਹਦੇ ਨਾਲ ਜੁੜਦੇ ਜਿਹੜੇ ਵੱਖ-ਵੱਖ ਪਹਿਲੂ ਆ, ਜਿਹੜੀ ਸਾਇੰਟੀਫਿਕ ਇੱਕ ਵਿਗਿਆਨਕ ਢੰਗ ਦੀ ਤਰੱਕੀ ਹੁਣ ਨਾਲੋਂ ਨਾਲ ਹੁੰਦੀ ਹੈ, ਤਿਆਰੀ ਵੀ ਹੁੰਦੀ ਹੈ, ਉਸ ਨਾਲ ਖਿਡਾਰੀਆਂ ਦਾ ਖੇਡ ਦਾ ਜੀਵਨ ਵੀ ਲੰਮੇਰਾ ਹੋ ਰਿਹਾ ਹੈ ਤੇ ਉਹ ਵਡੇਰੀ ਉਮਰ ਤੱਕ ਵੀ ਖੇਡ ਦੇ ਮੈਦਾਨ ਵਿੱਚ ਪੂਰੀ ਤਰ੍ਹਾਂ ਸਰਗਰਮ ਰਹਿ ਸਕਦੇ ਨੇ। ਇਹ ਚੀਜ਼ ਹੁਣ ਸਾਰੀ ਦੁਨੀਆ ਵਿੱਚ ਲਾਗੂ ਕੀਤੀ ਜਾ ਰਹੀ ਹੈ, ਸਾਡੇ ਦੇਸ਼ ਵਿੱਚ ਵੀ ਸਾਡੇ ਕੋਚ ਸਾਹਿਬਾਨ ਵੀ ਇਸ ਵੱਲ ਧਿਆਨ ਦੇ ਰਹੇ ਨੇ। ਸੋ ਇਹ ਕਾਫੀ ਉਤਸ਼ਾਹ ਵਾਲੀ ਗੱਲ ਹੈ। ਤੇ ਇਸ ਦੇ ਨਾਲ ਜੁੜਦਾ ਇੱਕ ਸਵਾਲ ਇਹ ਹੈ ਕਿ ਸਾਡੇ ਦੇਸ਼ ਵਿੱਚ ਇੱਕ ਧਾਰਨਾ ਹੋਰ ਬਣੀ ਆ ਕਿ ਸਕੂਲਾਂ ਦੀ ਗੱਲ ਹੋਵੇ ਜਾਂ ਕਾਲਜਾਂ ਦੀ ਗੱਲ ਹੋਵੇ, ਕਿ ਜਿਹੜਾ ਖਿਡਾਰੀ ਆ ਜਾਂ ਜਿਹਨੂੰ ਉੱਥੇ ਆਮ ਭਾਸ਼ਾ ਵਿੱਚ ਸਪੋਰਟਸਮੈਨ ਕਹਿ ਦਿੰਦੇ ਆ, ਉਹ ਕਹਿੰਦੇ ਵੀ ਪੜ੍ਹਾਈ 'ਚ ਜ਼ਿਆਦਾ ਅੱਗੇ ਨਹੀਂ ਵੱਧ ਸਕਦਾ, ਉਹ ਕਲਾਸਾਂ ਨਹੀਂ ਲਾ ਸਕਦਾ, ਉਹਦਾ ਪੜ੍ਹਾਈ ਦਾ ਨੁਕਸਾਨ ਹੋਣਾ ਆ।
ਹਾਂਜੀ ਹਾਂਜੀ।
ਇਸੇ ਕਰਕੇ ਕਈ ਅਧਿਆਪਕ ਆਪਾਂ ਇਹ ਵੀ ਵੇਖੇ ਆ ਜਿਹੜੇ ਬੱਚੇ ਨੂੰ ਕਹਿ ਦਿੰਦੇ ਵੀ ਤੂੰ ਪੜ੍ਹਾਈ ਵੱਲ ਧਿਆਨ ਦੇ, ਖੇਡਾਂ ਵੱਲ ਛੱਡ ਕੀ ਕਰਨਾ। ਤੋ ਇਹ ਜਿਹੜਾ ਪੜ੍ਹਾਈ ਤੇ ਖੇਡਾਂ ਦਾ ਇੱਕ ਸਮਤੋਲ ਬਣਨਾ ਚਾਹੀਦਾ, ਦੋਵਾਂ ਨੂੰ ਨਾਲ ਨਾਲ ਲੈ ਕੇ ਚੱਲਿਆ ਜਾ ਸਕਦਾ ਹੈ, ਇਹ ਚੀਜ਼ ਮੁਮਕਿਨ ਹੈ?
ਨਹੀਂ, ਬਹੁਤ ਜ਼ਿਆਦਾ ਮੁਮਕਿਨ ਹੈ। ਜਿੱਦਾਂ ਤੁਸੀਂ ਕਿਹਾ ਵਿਦੇਸ਼ਾਂ 'ਚ ਤੁਸੀਂ ਕੀ ਸਿੱਖਿਆ, ਵਿਦੇਸ਼ਾਂ 'ਚ ਤੁਸੀਂ ਇਹ ਵੀ ਸਿੱਖਿਆ ਕਿਉਂਕਿ ਉਹਨਾਂ ਦੇ ਪਲੇਅਰ ਇੰਜੀਨੀਅਰ ਵੀ ਆ, ਡਾਕਟਰ ਵੀ ਆ, ਚੰਗੇ ਚੰਗੀਆਂ ਪੋਸਟ 'ਤੇ ਆ।
ਜੀ ਜੀ
ਅੱਜ ਜਿਹੜਾ ਓਲੰਪਿਕ ਦੇ ਵਿੱਚ ਕਮੈਂਟਰੀ ਕਰ ਰਿਹਾ ਤੇਜਸਵਿਨ, ਜਿਹੜਾ ਇੰਡੀਆ ਦਾ ਡਿਕੈਥਲਨ ਦਾ ਰਿਕਾਰਡ ਹੋਲਡਰ ਵੀ ਆ, ਕਾਮਨਵੈਲਥ ਮੈਡਲਿਸਟ ਵੀ ਆ, ਉਹਨੇ ਸਾਰੀ ਆਪਣੀ USA ਦੇ ਵਿੱਚ ਪੜ੍ਹਾਈ ਇੱਥੋਂ ਹੀ ਗਿਆ ਸੀ ਤੇ ਪੜ੍ਹਾਈ ਵੀ ਚੰਗੀ ਕੀਤੀ, ਉੱਥੇ ਜੌਬ ਵੀ ਚੰਗੀ ਕਰ ਰਿਹਾ ਤੇ ਖੇਡ ਵੀ ਰਿਹਾ।
ਜੀ ਜੀ, ਪੜ੍ਹਾਈ ਕੀਤੀ। ਜੀ
ਇਸ ਤੋਂ ਇਲਾਵਾ ਬਹੁਤ ਸਾਰੀਆਂ ਉਦਾਹਰਨਾਂ ਆ ਸਾਡੇ ਕੋਲ।
ਜੀ
ਤੇ ਦੂਸਰੀ ਗੱਲ ਇਹ, ਕਈ ਵਾਰੀ ਜਿਹਨੇ ਗ੍ਰੈਜੂਏਸ਼ਨ ਨਹੀਂ ਕੀਤੀ, ਸਾਡੇ ਨਾਲ ਇਦਾਂ ਦੇ ਮੇਰੇ ਸਟੂਡੈਂਟ ਆਪਣੇ ਹੈਗੇ ਕਿ ਇੱਕ ਬੱਚੇ ਨੇ ਗ੍ਰੈਜੂਏਸ਼ਨ ਕੀਤੀ ਸੀ, ਇੱਕ ਬੰਦੇ ਨੇ ਨਹੀਂ ਕੀਤੀ ਸੀ। ਉਹ ਅੱਜ ਵੀ ਸਿਪਾਹੀ ਦਾ ਸਿਪਾਹੀ ਬੈਠਾ, ਦੂਜਾ ਬੰਦਾ DSP ਉਸੇ ਪਰਫਾਰਮੈਂਸ ਨਾਲ ਹੋ ਗਿਆ।
ਜੀ,
ਇਸ ਤੋਂ ਇਲਾਵਾ ਜਦੋਂ ਤੁਸੀਂ ਚੰਗੇ ਐਥਲੀਟ ਬਣ ਜਾਂਦੇ ਆ, ਤੁਹਾਨੂੰ ਨਾਡਾ ਜਾਂ ਵਾਡਾ ਦੀ ਲਿਸਟ ਦੇ ਵਿੱਚ ਤੁਹਾਡਾ ਨਾਮ ਆਉਂਦਾ, ਤੁਹਾਨੂੰ ਰੋਜ਼ ਦੱਸਣਾ ਪੈਂਦਾ ਆ ਮੇਲ ਕਰਕੇ ਕਿ ਕਿੱਥੇ, ਜੇ ਤੁਸੀਂ ਨਹੀਂ ਮੇਲ ਪੜ੍ਹੀ ਜਾਂ ਤੁਹਾਨੂੰ ਕਈ ਹਰੇਕ ਜਾਣਕਾਰੀ, ਹੁਣ ਚਿੱਠੀ ਤਾਂ ਆਉਂਦੀ ਨਹੀਂ, ਮੇਲ ਖੋਲ੍ਹਣੀ ਵੀ ਆ ਤੁਸੀਂ, ਪੜ੍ਹਨੀ ਵੀ ਆ, ਉਹਦਾ ਜਵਾਬ ਵੀ ਦੇਣਾ ਆ।
ਮੇਲ, ਹਾਂਜੀ,
ਤੇ ਇਹ ਸੰਭਵ ਆ, ਸਾਡੇ ਜਿਹੜੇ ਆਉਣ ਵਾਲੇ ਬੱਚੇ ਸਾਰੇ ਦੇ ਸਾਰੇ ਵਧੀਆ ਤਰੀਕੇ ਦੇ ਨਾਲ ਪੜ੍ਹਾਈ ਵੀ ਕਰ ਰਹੇ ਆ ਤੇ ਖੇਡਾਂ ਵੀ ਕਰ ਰਹੇ ਨੇ। ਤੇ ਦੂਸਰੀ ਗੱਲ, ਖੇਡਾਂ ਤੋਂ ਬਾਅਦ ਉਹਨੂੰ ਦੱਸਣਾ ਕਿ ਉਹਦੇ ਵਿੱਚ ਕੀ ਉਹਦਾ ਫਾਇਦਾ ਆ, ਕਿ ਕਿੱਦਾਂ ਤੁਹਾਡਾ ਜੀਵਨ ਆ। ਜਦੋਂ ਦੂਜੀਆਂ ਸਟੇਟਾਂ ਜਾ ਕੇ ਤੁਹਾਨੂੰ ਪ੍ਰੈਸ ਰਿਪੋਰਟਰ ਪੁੱਛਦੇ ਆ, ਪਹਿਲੇ ਮੈਂ ਆਮ ਤੌਰ ਤੇ ਦੇਖਿਆ ਸੀ ਕਿ ਬੱਚੇ ਕਹਿ ਦਿੰਦੇ ਸੀ ਨਹੀਂ ਜੀ ਤੁਸੀਂ, ਮੈਂ ਨਹੀਂ ਬੋਲ ਸਕਦਾ। ਪਰ ਹੁਣ ਅੱਜ ਦੇ ਬੱਚੇ ਜਿਹੜੇ ਪੜ੍ਹੇ ਲਿਖੇ ਹੁੰਦੇ ਆ ਤੇ ਉਹ ਬੋਲਦੇ ਆ, ਫਿਰ ਉਹਨਾਂ ਨੂੰ ਸਪਾਂਸਰ ਚੰਗੇ ਮਿਲਦੇ ਆ, ਫਿਰ ਉਹਨਾਂ ਦੀਆਂ ਵੀਡੀਓਜ਼ ਚੰਗੀਆਂ ਚੱਲਦੀਆਂ ਆ।
ਬੋਲਣਾ ਪੈਂਦਾ ਹੈ। ਹਾਂਜੀ
ਤੇ ਮਤਲਬ ਅੱਜ ਕੱਲ੍ਹ ਤੁਹਾਨੂੰ ਟੱਚ ਰਹਿਣਾ ਪੈਂਦਾ, ਜੇ ਤੁਸੀਂ ਸਪਾਂਸਰ ਵੀ ਲੈਣੇ ਆ, ਨਾਲ ਤੁਸੀਂ ਜੌਬ ਵੀ ਵਧੀਆ ਕਰਨੀ ਆ, ਉਹਦੇ ਵਿੱਚ ਰੈਂਕ ਵੀ ਲੈਣੇ ਆ, ਉੱਥੇ ਜਾ ਕੇ ਤੁਹਾਨੂੰ ਇਸ ਚੀਜ਼ਾਂ ਕਰਨੀਆਂ ਪੈਂਦੀਆਂ। ਨਾਲ ਟੈਸਟ ਵੀ ਅੱਜ ਕੱਲ੍ਹ ਤਾਂ ਦੇਣੇ ਪੈਂਦੇ ਆ।
ਜੀ, ਸੋ ਬਹੁਤ ਜ਼ਰੂਰੀ ਹੋ ਗਿਆ ਪੜ੍ਹਾਈ ਲਿਖਾਈ ਨੂੰ ਵੀ ਨਾਲ ਚੱਲਦਾ ਰੱਖਣਾ।
ਹਾਂਜੀ ਹਾਂਜੀ।
ਤੇ ਸਾਰੀਆਂ ਗੱਲਾਂ ਦੇ ਨਾਲ ਨਾਲ ਇੱਕ ਬਹੁਤ ਜ਼ਰੂਰੀ ਪਹਿਲੂ ਇਹ ਵੀ ਤੁਹਾਡੇ ਕੋਲੋਂ ਸੁਣਨਾ ਚਾਹਾਂਗੇ ਕਿ ਜਿਹੜੇ ਸਾਡਾ ਪ੍ਰੋਗਰਾਮ ਵੇਖ ਰਹੇ ਦਰਸ਼ਕ ਨੇ ਜਾਂ ਨੌਜਵਾਨ ਜਿਹੜੇ ਵੇਖ ਰਹੇ, ਜਿਹੜੇ ਐਥਲੈਟਿਕਸ ਦੇ ਖੇਤਰ ਵਿੱਚ ਆਉਣ ਦੇ ਚਾਹਵਾਨ ਨੇ, ਜਾਂ ਸਾਡੇ ਸਾਰੇ ਦਰਸ਼ਕਾਂ ਨੂੰ ਤੁਸੀਂ ਕੋਈ ਸੁਨੇਹਾ ਦੇਣਾ ਚਾਹੁੰਦੇ ਹੋ ਐਥਲੈਟਿਕਸ ਬਾਰੇ ਜਾਂ ਖੇਡਾਂ ਬਾਰੇ, ਤੁਹਾਡਾ ਕੀ ਸੁਨੇਹਾ ਹੋਵੇਗਾ?
ਖੇਡਾਂ ਖੇਡਣੀਆਂ ਬਹੁਤ ਜ਼ਰੂਰੀ ਆ, ਕਿਉਂਕਿ ਕਹਿੰਦੇ ਕਿ ਜਿਹੜਾ ਬੱਚਾ ਤੰਦਰੁਸਤ ਰਹਿੰਦਾ ਨਾ, ਉਹੀ ਆਪਣੇ ਜੀਵਨ ਨੂੰ ਸਹੀ ਹੰਢਾ ਸਕਦਾ ਆ।
ਜੀ ਬਿਲਕੁਲ ਬਿਲਕੁਲ ਜੀ
ਤੇ ਜਿਹੜੇ ਬੱਚੇ ਘਰ ਬੈਠੇ ਰਹਿੰਦੇ ਆ, ਉਹਨਾਂ ਨੂੰ ਘਰੋਂ ਬਾਹਰ ਕੱਢਣਾ ਬਹੁਤ ਜ਼ਰੂਰੀ ਹੋ ਗਿਆ, ਕਿਉਂਕਿ ਮੋਬਾਈਲ ਦਾ ਵੀ ਇੱਕ ਯੁੱਗ ਆ ਗਿਆ ਆ।
ਜੀ
ਉਸ ਤੋਂ ਇਲਾਵਾ ਬੱਚੇ ਲੇਜ਼ੀ ਹੋ ਗਏ, ਕਿਉਂਕਿ ਬੱਚਿਆਂ ਨੂੰ ਨਾ ਆਪਾਂ ਆਦਤ ਬਚਪਨ ਤੋਂ ਹੀ ਪਾ ਦਿੱਤੀ ਕਿ ਜਦੋਂ ਰੋਂਦਾ ਆ ਤੇ ਉਹਨੂੰ ਮੋਬਾਈਲ ਦੇ ਦਿੱਤਾ। ਉਹ ਜਿੱਦਾਂ ਜਿੱਦਾਂ ਵੱਡਾ ਹੁੰਦਾ, ਉਹ ਅਡਿਕਟ ਹੋ ਜਾਂਦਾ ਹੈ ਮੋਬਾਈਲ ਦਾ।
ਤੇ ਕਈ ਕੰਟਰੀਆਂ ਤਾਂ ਇਦਾਂ ਆ, ਮੈਨੂੰ ਲੱਗਦਾ ਉਹ ਕਹਿੰਦੇ ਕਿ ਘਰਾਂ 'ਚ ਜਿੰਦੇ ਲੱਗ ਜਾਂਦੇ ਸ਼ਾਮ ਨੂੰ ਤੇ ਸਾਰੀ ਦੀ ਸਾਰੀ ਫੈਮਿਲੀ ਬਾਹਰ ਖੇਡਣ ਆਉਂਦੀ ਆ।
ਜੀ, ਖੇਡਾਂ ਦੇ ਮੈਦਾਨ ਜੀ।
ਹੁਣ ਆਪਣੇ ਜ਼ਿਆਦਾਤਰ ਉਲਾਂਭਾ ਮਿਲਦਾ ਆਪਾਂ ਨੂੰ ਕਿ ਸਾਡੀ ਆਬਾਦੀ ਇੰਨੀ ਆ ਤੇ ਮੈਡਲ ਬਹੁਤ ਘੱਟ ਆ, ਪਰ ਜੇ ਸੋਚਿਆ ਜਾਵੇ ਤਾਂ ਸਾਡੇ ਬੱਚੇ ਖੇਡ ਘੱਟ ਰਹੇ ਆ, ਸਾਡੀ ਆਬਾਦੀ ਖੇਡ ਹੀ ਘੱਟ ਰਹੀ ਆ, ਕਿ ਇਹ ਸਭ ਤੋਂ ਵੱਡਾ ਚੈਲੰਜ ਆ।
ਜੀ। ਸੋ
ਅੱਜ ਦੀ ਡੇਟ 'ਚ ਵੀ ਹਰੇਕ ਮਤਲਬ ਧਾਰਨਾ ਇੱਦਾਂ ਦੀ ਬਣ ਗਈ ਆ ਕਿ ਬਸ ਪੜ੍ਹਨਾ ਹੀ ਆ ਪੜ੍ਹਨਾ, ਇਸ ਤੋਂ ਇਲਾਵਾ ਤੁਸੀਂ ਉਹ ਸ਼ਾਇਦ ਉਹੀ ਜ਼ਿੰਦਗੀ 'ਚ ਕਾਮਯਾਬ ਹੋਣ ਦਾ ਤਰੀਕਾ ਆ।
ਜੀ
ਪਰ ਹੁਣ ਜਿਨ੍ਹਾਂ ਨੇ ਦੇਸ਼ ਦੇ ਝੰਡੇ ਨੂੰ ਉੱਥੇ ਲਹਿਰਾਇਆ ਜਾਂ ਲਹਿਰਾਉਣਾ ਆ ਓਲੰਪਿਕ ਦੇ ਵਿੱਚ, ਮੈਨੂੰ ਲੱਗਦਾ ਇਸ ਤੋਂ ਵੱਡਾ ਮਾਣ ਕੋਈ ਨਹੀਂ। ਤੇ ਓਲੰਪਿਕ ਦੇ ਝੰਡੇ ਜਾਂ ਮੈਡਲ ਤੋਂ ਵੱਧ ਦੇਸ਼ ਦੀ ਫਿਟਨੈਸ ਜ਼ਰੂਰੀ ਆ ਕਿ ਉਹਨਾਂ ਖੇਡਾਂ ਦੇ ਵਿੱਚ ਵੀ ਮੈਡਲ ਆਉਣੇ ਚਾਹੀਦੇ ਆ, ਫੁੱਟਬਾਲ, ਬਾਸਕਟਬਾਲ, ਹਾਕੀ, ਕਿ ਜਿਹਦੇ ਨਾਲ ਬੱਚੇ ਸਾਡੇ ਖੇਡਣ ਲੱਗਣ।
ਜੀ,
ਤੇ ਸਾਨੂੰ ਵੀ ਚਾਹੀਦਾ ਹੈ ਕਿ ਬੱਚਿਆਂ ਨੂੰ ਕਿਸੇ ਨਾ ਕਿਸੇ ਤਰ੍ਹਾਂ ਰੀਕ੍ਰੀਏਸ਼ਨਲ ਖੇਡਾਂ ਦੇ ਵਿੱਚ ਪਾਇਆ ਜਾਵੇ, ਲਾਗੇ ਛਾਗੇ ਆਪਣੇ ਗਰਾਊਂਡ ਦੇਖ ਕੇ।
ਪਾਇਆ ਜਾ ਜੀ। ਸੋ ਤੁਸੀਂ ਸੁਣਿਆ ਕਿ ਗੱਲ ਉੱਥੋਂ ਹੀ ਫਿਰ ਆਉਂਦੀ ਹੈ ਜਿੱਥੋਂ ਗੱਲ ਸ਼ੁਰੂ ਹੋਈ ਸੀ ਕਿ ਖੇਡਾਂ, ਐਥਲੈਟਿਕਸ ਹੋਵੇ ਜਾਂ ਹੋਰ ਖੇਡਾਂ ਹੋਣ, ਇਹਨਾਂ ਦਾ ਮਨੁੱਖੀ ਜੀਵਨ ਵਿੱਚ ਬਹੁਤ ਵੱਡਾ ਸਥਾਨ ਆ, ਇਹਨਾਂ ਦੀ ਅਹਿਮੀਅਤ ਬਣਦੀ ਹੈ ਤੇ ਇੱਧਰ ਸਾਨੂੰ ਲੱਗਣਾ ਵੀ ਚਾਹੀਦਾ, ਖਾਸ ਕਰ ਬੱਚਿਆਂ ਨੂੰ, ਨੌਜਵਾਨਾਂ ਨੂੰ। ਤੇ ਗੱਲਾਂ ਹੋਰ ਵੀ ਬਹੁਤ ਸਾਰੀਆਂ ਕੀਤੀਆਂ ਜਾ ਸਕਦੀਆਂ ਸੀ, ਪਰ ਪ੍ਰੋਗਰਾਮ ਦਾ ਵੇਲਾ ਇੱਥੇ ਹੀ ਮੁਕੰਮਲ ਹੋ ਰਿਹਾ ਹੈ। ਅਤੇ ਅੱਜ ਦੇ ਇਸ ਪ੍ਰੋਗਰਾਮ ਵਿੱਚ ਗੱਲਬਾਤ ਲਈ ਤੁਸੀਂ ਪਹੁੰਚੇ ਸਰਬਜੀਤ ਸਿੰਘ ਹੈਪੀ ਜੀ, ਤੁਸੀਂ ਆਪਣੇ ਰੁਝੇਵਿਆਂ ਚੋਂ ਸਮਾਂ ਕੱਢਿਆ, ਇਸ ਗੱਲਬਾਤ ਲਈ ਆਏ, ਤੁਹਾਡਾ ਅਸੀਂ ਬਹੁਤ ਧੰਨਵਾਦ ਕਰਦੇ ਹਾਂ ਤੇ ਆਸ ਕਰਦੇ ਹਾਂ ਕਿ ਤੁਸੀਂ ਇਸੇ ਤਰ੍ਹਾਂ ਦੇਸ਼ ਨੂੰ ਨਵੇਂ ਤੋਂ ਨਵੇਂ ਮਾਣਮੱਤੇ ਐਥਲੀਟ ਦਿੰਦੇ ਰਹੋ ਤੇ ਦੇਸ਼ ਨੂੰ ਅੱਗੇ ਲਿਜਾਂਦੇ ਰਹੋ ਖੇਡਾਂ ਦੇ ਮਾਮਲੇ ਵਿੱਚ। ਤੁਹਾਡਾ ਬਹੁਤ ਬਹੁਤ ਧੰਨਵਾਦ।
ਧੰਨਵਾਦ ਜੀ।